ਅੱਜ ਹੈ ਅੱਠ ਮਾਰਚ। ਅੱਠ ਮਾਰਚ ਦਾ ਦਿਨ ਅੰਤਰਰਾਸ਼ਟਰੀ ਔਰਤ ਦਿਵਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਮਨਾਇਆ ਜਾਂਦਾ ਹੈ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਸ ਦਿਵਸ ਨੂੰ ਇਸ ਕਾਰਨ ਮਨਾਇਆ ਜਾਂਦਾ ਹੈ ਤਾਂ ਕਿ ਇਹ ਸਾਨੂੰ ਅਹਿਸਾਸ ਰਵੇ ਜਾਂ ਅਸੀਂ ਇਸ ਗੱਲ ਤੋਂ ਕਦੀ ਵੀ ਅਣਗੌਲਿਆ ਨਾ ਇਸ ਗੱਲ ਨੂੰ ਕਰੀਏ ਕਿ ਔਰਤ ਕਿਸੇ ਵੀ ਖੇਤਰ ਦੇ ਵਿੱਚ ਜਾਵੇ, ਉਹ ਹਮੇਸ਼ਾ ਹੀ ਅੱਗੇ ਰਹਿੰਦੀ ਹੈ।
ਜਿਹੜਾ ਇਹ ਦਿਵਸ ਅਸੀਂ ਮਨਾ ਰਹੇ ਹਾਂ, ਪੂਰੇ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ, ਉਹਦਾ ਇਹ ਹੈ ਕਿ ਔਰਤ ਨੂੰ ਨਾ ਪਰਮਾਤਮਾ ਵੱਲੋਂ ਇੱਕ ਬਹੁਤ ਵੱਡਾ ਵਰਦਾਨ ਮਿਲਿਆ ਹੈ। ਸਭ ਤੋਂ ਪਹਿਲਾ ਵਰਦਾਨ ਤਾਂ ਉਹਨੂੰ ਇੱਕ ਸ਼ਖਸੀਅਤ ਨੂੰ ਜਨਮ ਦੇਣਾ, ਫਿਰ ਉਹਦਾ ਪਾਲਣ ਪੋਸ਼ਣ ਕਰਨਾ, ਫਿਰ ਉਹਨੂੰ ਕਾਮਯਾਬ ਕਰਨਾ। ਔਰ ਮੈਂ ਸੋਚਦੀ ਨੇ ਕਿ ਮਰਦਾਂ ਨਾਲੋਂ ਜ਼ਿਆਦਾ ਉਹਦੇ 'ਚ ਤਾਕਤ ਹੈ, ਪਾਵਰ ਹੈ ਕਿ ਉਹ ਕਿਸੇ ਵੀ ਖੇਤਰ ਦੇ ਵਿੱਚ ਜਾਂ ਆਪਣੇ ਘਰ-ਬਾਰ ਤੋਂ ਆਪਾਂ ਸ਼ੁਰੂ ਕਰ ਲਈਏ, ਜਦੋਂ ਉਹਨੂੰ ਮੌਕੇ ਮਿਲਦੇ ਨੇ ਤਾਂ ਉਹ ਕਾਮਯਾਬ ਹੋਣ ਦੀ ਤਾਕਤ ਰੱਖਦੀ ਹੈ।
ਰੱਖਦੀ ਹੈ।
ਸਭ ਤੋਂ ਵੱਡਾ ਜਿਹੜਾ ਕਾਰਨ ਹੈ ਨਾ ਔਰਤ ਨੂੰ ਦਬਾ ਕੇ ਰੱਖਣ ਦਾ, ਉਹ ਕਿ ਅਨਪੜ੍ਹਤਾ, ਅਗਿਆਨਤਾ ਇੱਕ ਵੱਡਾ ਇਹ ਅਵਗੁਣ ਹੈ ਕਿਹਾ ਜਾ ਸਕਦਾ ਹੈ।
ਜੀ।
ਔਰ ਜੇ ਅਸੀਂ ਐਜੂਕੇਸ਼ਨ ਖੇਤਰ ਦੀ ਗੱਲ ਕਰੀਏ, ਸਾਵਿਤਰੀ ਦੇਵੀ ਫੂਲੇ, ਜਿਨ੍ਹਾਂ ਨੇ ਅਠਾਰਾਂ ਸੌ ਅਠਤਾਲੀ ਵਿੱਚ ਹੈ ਨਾ ਇਹ ਕੰਮ ਸ਼ੁਰੂ ਕੀਤਾ ਸੀ, ਔਰ ਕਹਿੰਦੇ ਕਿ ਉਹ ਪੱਚੀ ਪੱਚੀ ਕਿਲੋਮੀਟਰ ਜੰਗਲਾਂ ਵਿੱਚੋਂ ਤੁਰ ਕੇ ਸਕੂਲ ਜਾਇਆ ਕਰਦੇ ਸੀ। ਮੇਰੇ ਪਿਤਾ ਜੀ ਕਹਿੰਦੇ ਹੁੰਦੇ ਸੀ ਕਿ ਔਰਤ ਦੀ ਨਾ ਅੱਖ ਦੇ ਵਿੱਚ ਸਭ ਕੁਝ ਹੈ, ਜੇ ਉਹ ਮਤਲਬ ਹੈ ਉਹਨੂੰ ਪਹਿਚਾਣ ਬੰਦਿਆਂ ਦੀ ਔਰ ਬੰਦਿਆਂ ਨਾਲੋਂ ਜ਼ਿਆਦਾ ਉਹਦੇ 'ਚ ਤਾਕਤ ਹੈ, ਸਮਝ ਹੈ ਕਿ ਉਹ ਸਾਹਮਣੇ ਬੈਠੇ ਬੰਦੇ ਦੀ ਨੂੰ ਪੜ੍ਹ ਸਕਦੀ ਹੈ। ਔਰ ਕਹਿੰਦੇ ਜੇ ਤੁਸੀਂ ਆਪਣੀ ਅੱਖ ਕੌੜੀ ਰੱਖਦੇ ਹੋ ਨਾ, ਤੇ ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿ ਤੁਹਾਨੂੰ ਗਲਤ ਤਰੀਕੇ ਨਾਲ ਕੁਝ ਕਹਿ ਜਾਵੇ ਜਾਂ ਕੁਝ ਕਰ ਜਾਵੇ, ਹੈ ਨਾ।
ਮੈਮ, ਜਿਸ ਤਰ੍ਹਾਂ ਹੁਣ ਤੁਸੀਂ ਰਿਟਾਇਰ ਹੋ, ਹੈ ਨਾ?
ਜੀ ਜੀ।
ਦੋ ਹਜ਼ਾਰ ਬਾਈ ਚ ਤੁਸੀਂ ਰਿਟਾਇਰ ਹੋਏ ਆ। ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਲੜਕੀਆਂ ਕੰਮ ਕਰ ਰਹੀਆਂ ਨੇ, ਅੱਗੇ ਵਧੀਆਂ ਹੋਈਆਂ ਨੇ, ਮਹਿਕਮਿਆਂ ਦੇ ਵਿੱਚ ਲੱਗੀਆਂ ਨੇ, ਹਨਾ?
ਜੀ ਜੀ ਜੀ।
ਉਹਨਾਂ ਨੂੰ ਅਸੀਂ ਕਿਵੇਂ ਐਜੂਕੇਟ ਕਰੀਏ ਤਾਂ ਕਿ ਇੱਕ ਚੰਗੇ ਸਮਾਜ ਦੀ ਸਿਰਜਣਾ ਜਿਹੜੀ ਹੋ ਸਕੇ? R P D twenty-four ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਸ਼ੀਤਲ ਠਾਕੁਰ। ਅੱਜ ਹੈ ਅੱਠ ਮਾਰਚ। ਅੱਠ ਮਾਰਚ ਦਾ ਦਿਨ ਅੰਤਰਰਾਸ਼ਟਰੀ ਔਰਤ ਦਿਵਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਮਨਾਇਆ ਜਾਂਦਾ ਹੈ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਸ ਦਿਵਸ ਨੂੰ ਇਸ ਕਾਰਨ ਮਨਾਇਆ ਜਾਂਦਾ ਹੈ ਤਾਂ ਕਿ ਇਹ ਸਾਨੂੰ ਅਹਿਸਾਸ ਰਵੇ ਜਾਂ ਅਸੀਂ ਇਸ ਗੱਲ ਤੋਂ ਕਦੀ ਵੀ ਅਣਗੌਲਿਆ ਨਾ ਇਸ ਗੱਲ ਨੂੰ ਕਰੀਏ ਕਿ ਔਰਤ ਕਿਸੇ ਵੀ ਖੇਤਰ ਦੇ ਵਿੱਚ ਜਾਵੇ, ਉਹ ਹਮੇਸ਼ਾ ਹੀ ਅੱਗੇ ਰਹਿੰਦੀ ਹੈ, ਜਾਂ ਔਰਤ ਜਿਸ ਨੂੰ ਕਿਸੇ ਵੇਲੇ ਜਾਂ ਹੁਣ ਵੀ ਕਿਤੇ ਨਾ ਕਿਤੇ ਜਨਮ ਦਾ ਹੱਕ ਵੀ ਨਹੀਂ ਦਿੱਤਾ ਜਾਂਦਾ, ਵੀ ਉਹ ਔਰਤ ਆਪਣਾ ਪੂਰਾ ਹੱਕ ਰੱਖਦੀ ਹੈ। ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਰੋਜ਼ਗਾਰ ਦੇ ਖੇਤਰ ਦੇ ਵਿੱਚ ਔਰਤ ਜੇਕਰ ਚਾਹੇ ਤਾਂ ਉਹ ਨਾਮ ਕਮਾ ਸਕਦੀ ਹੈ ਜੋ ਅਸੀਂ ਹਮੇਸ਼ਾ ਸੁਪਨਾ ਸਿਰਜਦੇ ਹਾਂ।
ਇਸ ਵਿਸ਼ੇ ਦੇ ਉੱਤੇ ਅੱਜ ਸਾਡੀ ਖਾਸ ਇੱਕ ਮੁਲਾਕਾਤ ਅਸੀਂ ਇੱਕ ਇਹੋ ਜਿਹੀ ਔਰਤ ਨਾਲ ਕਰਨਾ ਕਰਨ ਲੱਗੇ ਹਾਂ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਇਹੋ ਜਿਹਾ ਮੁਕਾਮ ਹਾਸਲ ਕੀਤਾ ਜੋ ਮੁਕਾਮ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਅਟਰੈਕਸ਼ਨ ਦਾ ਕਾਰਨ ਬਣਿਆ ਰਹਿੰਦਾ ਹੈ। ਜੀ ਹਾਂ, ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਕਮਲੇਸ਼ ਜੀ ਦੇ ਨਾਲ। ਨਾਮ ਇਹਨਾਂ ਦਾ ਕਮਲੇਸ਼ ਜੀ ਹੈ ਤੇ ਇਹਨਾਂ ਨੂੰ ਆਕਾਸ਼ਵਾਣੀ ਦੀ ਕੋਇਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਦੋ ਹਜ਼ਾਰ ਬਾਈ ਦੇ ਵਿੱਚ ਮੈਡਮ ਰਿਟਾਇਰ ਹੋਏ ਸਨ ਜਲੰਧਰ ਕੇਂਦਰ ਤੋਂ। ਸੋ ਤਮਾਮ ਉਮਰ ਆਕਾਸ਼ਵਾਣੀ ਦਾ ਇਹ ਜਲੰਧਰ ਕੇਂਦਰ ਹੈ, ਇਹ ਗੱਲ ਕਹਿ ਕੇ ਇਹ ਆਪਣੀ ਆਵਾਜ਼ ਨਾਲ ਹਜ਼ਾਰਾਂ ਤੋਂ ਲੱਖਾਂ ਸਰੋਤਿਆਂ ਨੂੰ ਆਕਰਸ਼ਿਤ ਕਰਦੇ ਰਹੇ। ਸੋ ਇਹਨਾਂ ਦੇ ਜੀਵਨ ਦੇ ਵਿੱਚ ਇਹ ਨੌਕਰੀ ਜਾਂ ਇਹ ਨੌਕਰੀ ਕਿਵੇਂ ਹਾਸਲ ਹੋਈ ਤੇ ਕਿਹੜੀਆਂ ਚੁਣੌਤੀਆਂ ਇਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਦੇਖੀਆਂ ਨੇ, ਉਸ ਬਾਰੇ ਜਿਹੜੀ ਅਸੀਂ ਜਾਣਕਾਰੀ ਲਵਾਂਗੇ। ਜੀ ਆਇਆਂ ਨੂੰ ਮੈਮ।
ਬਹੁਤ ਬਹੁਤ ਸ਼ੁਕਰੀਆ ਸ਼ੀਤਲ, ਔਰ ਰੌਣਕ ਪੰਜਾਬ ਦੀ ਜਿਹੜਾ ਚੈਨਲ ਹੈ ਜਿੱਥੋਂ ਤੁਸੀਂ ਆਏ ਹੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਔਰ ਅੱਜ ਦਾ ਇੱਕ ਖਾਸ ਦਿਨ, ਜਿਸ ਤਰ੍ਹਾਂ ਅਸੀਂ ਮਹਿਲਾਵਾਂ ਦੀ ਜਦੋਂ ਗੱਲ ਕਰਦੇ ਹਾਂ ਨਾ, ਤੇ ਜਿਹੜਾ ਇਹ ਦਿਵਸ ਅਸੀਂ ਮਨਾ ਰਹੇ ਹਾਂ, ਪੂਰੇ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ, ਉਹਦਾ ਇਹ ਹੈ ਕਿ ਔਰਤ ਨੂੰ ਨਾ ਪਰਮਾਤਮਾ ਵੱਲੋਂ ਇੱਕ ਬਹੁਤ ਵੱਡਾ ਵਰਦਾਨ ਮਿਲਿਆ ਹੋਇਆ।
ਹੂੰ ਹੂੰ
ਸਭ ਤੋਂ ਪਹਿਲਾ ਵਰਦਾਨ ਤਾਂ ਉਹਨੂੰ ਇੱਕ ਸ਼ਖਸੀਅਤ ਨੂੰ ਜਨਮ ਦੇਣਾ, ਫਿਰ ਉਹਦਾ ਪਾਲਣ ਪੋਸ਼ਣ ਕਰਨਾ, ਫਿਰ ਉਹਨੂੰ ਕਾਮਯਾਬ ਕਰਨਾ, ਫਿਰ ਉਹਦੇ ਵਿੱਚ ਬਦਲਾਵ ਕਰਨਾ ਸਮੇਂ ਦੇ ਮੁਤਾਬਿਕ ਹੈ।
ਹੂੰ ਹੂੰ
ਇਹ ਚੀਜ਼ਾਂ ਜਿਹੜੀਆਂ ਉਹਨੂੰ ਪਰਮਾਤਮਾ ਵੱਲੋਂ ਇੱਕ ਬਹੁਤ ਵੱਡੀ ਬਲੈਸਿੰਗ ਹੈ।
ਹੂੰ
ਔਰ ਮੈਂ ਸੋਚਦੀ ਨੇ ਕਿ ਮਰਦਾਂ ਨਾਲੋਂ ਜ਼ਿਆਦਾ ਉਹਦੇ 'ਚ ਤਾਕਤ ਹੈ, ਪਾਵਰ ਹੈ ਕਿ ਉਹ ਕਿਸੇ ਵੀ ਖੇਤਰ ਦੇ ਵਿੱਚ ਜਾਂ ਆਪਣੇ ਘਰ-ਬਾਰ ਤੋਂ ਆਪਾਂ ਸ਼ੁਰੂ ਕਰ ਲਈਏ, ਜਦੋਂ ਉਹਨੂੰ ਮੌਕੇ ਮਿਲਦੇ ਨੇ ਤਾਂ ਉਹ ਕਾਮਯਾਬ ਹੋਣ ਦੀ ਤਾਕਤ ਰੱਖਦੀ ਹੈ।
ਹੂੰ ਰੱਖਦੀ ਹੈ। ਹੂੰ
ਸੋ ਤੁਸੀਂ ਗੱਲ ਕੀਤੀ ਕਿ ਜਿਸ ਤਰ੍ਹਾਂ ਮੈਨੂੰ ਬੱਤੀ ਸਾਲ ਮੈਂ ਆਕਾਸ਼ਵਾਣੀ ਜਲੰਧਰ ਦੇ ਵਿੱਚ ਐਜ਼ ਏ ਬ੍ਰੌਡਕਾਸਟਰ ਕੰਮ ਕੀਤਾ, ਮੈਂ ਬਹੁਤ ਕੁਝ ਸਿੱਖਿਆ। ਹਾਲਾਂਕਿ ਜੇ ਮੈਂ ਆਪਣੀ ਗੱਲ ਕਰਾਂ ਜਾਂ ਆਪਾਂ ਗੱਲ ਕਰ ਲਈਏ ਪਹਿਲਾਂ, ਅੱਜ ਦੋ ਹਜ਼ਾਰ ਪੱਚੀ ਜਿਹੜਾ ਸਾਲ ਹੈ, ਇਹਦੇ ਵਿੱਚ ਮਹਿਲਾਵਾਂ ਤੇ ਲੜਕੀਆਂ ਲਈ ਜਿਸ ਤਰ੍ਹਾਂ ਇੱਕ ਥੀਮ ਰੱਖਿਆ ਗਿਆ, ਅਧਿਕਾਰ ਸਮਾਨਤਾ, ਕਿ ਇਹਨਾਂ ਨੂੰ ਸ਼ੁਰੂ ਤੋਂ ਹੀ ਵੈਸੇ ਜਿਹੜਾ ਮਹਿਲਾਵਾਂ ਦਾ ਦਿਵਸ ਮਨਾਇਆ ਗਿਆ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਕੀਤੀ ਗਈ ਹੈ ਕਿ ਮਹਿਲਾਵਾਂ ਨੂੰ ਉਹਨਾਂ ਦੇ ਬਣਦੇ ਹੱਕ ਦਿੱਤੇ ਜਾਣ।
ਹੂੰ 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 ਅੱਛਾ। ਹੂੰ ਹੂੰ
ਜਿੰਨਾ ਉਹ ਡਿਵੋਸ਼ਨ ਨਾਲ, ਜਿੰਨਾ ਉਹ ਆਪਣਾ ਪੂਰਾ ਤਨ ਮਨ ਲਗਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ ਹੈ, ਸਮਾਜ ਦਾ ਇੱਕ ਬਹੁਤ ਵੱਡਾ ਪ੍ਰਾਣੀ ਉਹਨੂੰ ਕਿਹਾ ਜਾਂਦਾ ਹੈ।
ਹੂੰ
ਔਰ ਸਾਡੀ ਜਿਹੜੀ ਸੁਸਾਇਟੀ ਹੈ, ਮੈਨ ਡੋਮੀਨੇਟਿੰਗ ਸੁਸਾਇਟੀ ਹੈ, ਉਹ ਹਮੇਸ਼ਾ ਜਿਹੜਾ ਮਰਦ ਦੀ ਜਿਹੜੀ ਹਮੇਸ਼ਾ ਇਹ ਆਦਤ ਰਹੀ ਹੈ, ਕਿਉਂਕਿ ਉਹਨੂੰ ਉਸ ਦਾ ਪਾਲਣ ਪੋਸ਼ਣ ਹੀ ਉਸ ਦਾ ਇਸ ਤਰ੍ਹਾਂ ਕੀਤਾ ਗਿਆ ਕਿ ਤੂੰ ਬੇਟਾ ਹੈ, ਤੇ ਉਹਨੂੰ ਦਬਾਉਣ ਦੀ ਆਦਤ ਹੈ ਔਰ ਔਰਤ ਦਬ ਜਾਂਦੀ ਹੈ।
ਹੂੰ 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 ਹੂੰ
ਔਰ ਹੌਲੀ ਹੌਲੀ ਜੇ ਅਸੀਂ ਔਰਤਾਂ ਨੂੰ ਕਾਮਯਾਬ ਕਰਨਾ ਹੋਵੇ, ਮੈਂ ਆਪਣੇ ਬਾਰੇ ਤੁਹਾਨੂੰ ਬਾਅਦ ਚ ਦੱਸਾਂਗੀ, ਜਿਹੜਾ ਮੇਰਾ ਆਪਣਾ ਆਈਡੀਆ ਹੈ, ਸਭ ਤੋਂ ਵੱਡਾ ਜਿਹੜਾ ਕਾਰਨ ਹੈ ਨਾ ਔਰਤ ਨੂੰ ਦਬਾ ਕੇ ਰੱਖਣ ਦਾ, ਉਹ ਕਿ ਅਨਪੜ੍ਹਤਾ, ਅਗਿਆਨਤਾ ਇੱਕ ਵੱਡਾ ਇਹ ਅਵਗੁਣ ਹੈ ਕਿਹਾ ਜਾ ਸਕਦਾ ਹੈ।
ਹੂੰ ਜੀ। ਹੂੰ
ਔਰ ਜੇ ਤੁਸੀਂ ਔਰਤ ਨੂੰ ਕਾਮਯਾਬ ਕਰਨਾ ਚਾਹੁੰਦੇ ਹੋ ਜਾਂ ਉਹਦੇ ਵਿੱਚ ਕੌਨਫੀਡੈਂਸ ਪੈਦਾ ਕਰਨਾ, ਸੈਲਫ ਡਿਪੈਂਡ ਹੋਣਾ, ਔਰ ਜਿਹੜਾ ਆਪਣੇ ਆਪ ਨੂੰ ਦੂਸਰਿਆਂ ਨੂੰ ਜਿਹੜੀ ਬਦਲਣ ਦੀ ਉਹਦੀ ਤਾਕਤ ਹੈ, ਜੋ ਉਹਦੀ ਸਮਝ ਹੈ, ਉਹਨੂੰ ਜੇ ਤੁਸੀਂ ਡਿਵੈਲਪ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾ ਕੰਮ ਜਿਹੜਾ ਬੇਟੀਆਂ ਨੂੰ ਪੜ੍ਹਾਉਣ ਦੀ ਗੱਲ ਕੀਤੀ ਜਾਂਦੀ ਹੈ।
ਹੂੰ ਹੂੰ ਬਿਲਕੁਲ।
ਔਰ ਜੇ ਅਸੀਂ ਐਜੂਕੇਸ਼ਨ ਖੇਤਰ ਦੀ ਗੱਲ ਕਰੀਏ, ਸਾਵਿਤਰੀ ਦੇਵੀ ਫੂਲੇ, ਜਿਨ੍ਹਾਂ ਨੇ ਉੱਨੀ ਸੌ ਅਠਾਰਾਂ ਸੌ ਅਠਤਾਲੀ ਵਿੱਚ, ਹੈ ਨਾ, ਇਹ ਕੰਮ ਸ਼ੁਰੂ ਕੀਤਾ ਸੀ ਔਰ ਕਹਿੰਦੇ ਕਿ ਉਹ ਪੱਚੀ ਪੱਚੀ ਕਿਲੋਮੀਟਰ ਜੰਗਲਾਂ ਵਿੱਚੋਂ ਤੁਰ ਕੇ ਸਕੂਲ ਜਾਇਆ ਕਰਦੇ ਸੀ।
ਹੂੰ ਹੂੰ
ਉਹਨਾਂ ਦਿਨਾਂ 'ਚ ਵੀ ਉਹਨਾਂ ਦਾ ਬਹੁਤ ਲੋਕਾਂ ਨੇ ਵਿਰੋਧ ਕੀਤਾ ਕਿ ਔਰਤ, ਮਤਲਬ ਤੁਸੀਂ ਦੇਖੋ ਅਠਾਰਾਂ ਸੌ ਅਠਤਾਲੀ ਦਾ ਜਿਹੜਾ ਸਮਾਂ ਹੋਏਗਾ, ਕਿੰਨੇ ਸਾਲ ਪਹਿਲੇ ਦੀ ਗੱਲ ਅਸੀਂ ਕਰਦੇ ਹਾਂ, ਕਿ ਔਰਤਾਂ ਨੂੰ ਤਾਂ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ ਸੀ, ਤੇ ਉਸ ਔਰਤ ਨੇ ਨੰਗੇ ਪੈਰ ਔਰ ਜੰਗਲਾਂ ਦੇ ਵਿੱਚੋਂ ਲੰਘ ਕੇ ਸਕੂਲ ਜਾਣ ਦੀ ਹਿੰਮਤ ਦਿਖਾਈ ਔਰ ਬਹੁਤ ਵੱਡਾ ਵਿਰੋਧ ਹੋਇਆ।
ਵਿਰੋਧ ਕੀਤਾ, ਬਿਲਕੁਲ। ਹੂੰ ਹੂੰ ਬਿਲਕੁਲ। ਹੂੰ
ਸਮਾਜ ਨੇ ਉਹਨਾਂ 'ਤੇ ਪੱਥਰ, ਵੱਟੇ, ਜੋ ਵੀ ਹੱਥ 'ਚ ਆਉਂਦਾ ਸੀ ਨਾ, ਪੇੜ ਉਹਨਾਂ ਦੇ ਅੱਗੇ ਸੁੱਟ ਦਿੱਤੇ ਜਾਂਦੇ ਸੀ ਕਿ ਅੱਜ ਜਾ ਨਾ ਸਕੇ।
ਹੂੰ ਹੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਹਰ ਤਰ੍ਹਾਂ।
ਹਾਂ, ਰੁਕਾਵਟਾਂ ਪਾਈਆਂ, ਪਰ ਅੱਜ ਉਹ ਇੱਕ ਭਾਰਤ ਦੀ ਉਹ ਪਹਿਲੀ ਮਹਿਲਾ ਹੈ ਜਿਹੜੀ ਐਜੂਕੇਸ਼ਨਿਸਟ ਮੰਨੀ ਜਾਂਦੀ ਹੈ।
ਹੂੰ ਹੂੰ ਬਿਲਕੁਲ। ਹੂੰ
ਔਰ ਉਹਨਾਂ ਦੇ ਪਤੀ ਨੇ ਉਹਨਾਂ ਦਾ ਬਹੁਤ ਸਹਿਯੋਗ ਕੀਤਾ।
ਹੂੰ
ਜੇ ਅਸੀਂ ਕਹੀਏ ਕਿ ਔਰਤ ਇਕੱਲੀ ਕਾਮਯਾਬ ਹੋ ਜਾਏਗੀ ਤਾਂ ਇਹਦੇ ਵਿੱਚ ਕੋਈ ਉਹ ਮਤਲਬ ਹੈ ਸੱਚਾਈ ਨਹੀਂ ਹੈ। ਸੱਚਾਈ ਇਹਦੇ ਵਿੱਚ ਹੈ ਕਿ ਉਹਨਾਂ ਦਿਨਾਂ 'ਚ ਵੀ ਬਹੁਤ ਸਾਰੇ ਮਰਦਾਂ ਨੇ ਜਿਹੜਾ ਉਹਨਾਂ ਦਾ ਸਾਥ ਦਿੱਤਾ, ਲੀਡਰਸ਼ਿਪ ਦਾ ਜਿਹੜਾ ਗੁਣ ਹੈ ਉਹਨਾਂ ਦੇ ਵਿੱਚ ਪੈਦਾ ਕੀਤਾ।
ਹੂੰ ਪੈਦਾ ਕੀਤੇ ਜੀ।
ਉਹਦੇ ਵਿੱਚ ਰਾਜਾ ਰਾਮ ਮੋਹਨ ਰਾਏ ਜੀ ਜਿਹੜੇ ਹੈ ਨਾ, ਔਰ ਈਸ਼ਵਰ ਚੰਦਰ ਵਿਦਿਆ ਸਾਗਰ ਔਰ ਫੂਲੇ ਜੀ ਦੇ ਪਤੀ ਜਿਹੜੇ ਜੋਤੀ ਫੂਲੇ ਸੀਗੇ, ਉਹਨਾਂ ਨੇ ਪੂਰਾ ਸਹਿਯੋਗ ਦੇ ਕੇ ਉਹਨਾਂ ਨੂੰ ਉਹਨਾਂ ਦੀਆਂ ਰੁਕਾਵਟਾਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਤੇ ਹਜ਼ਾਰਾਂ ਬੱਚੀਆਂ ਨੂੰ ਉਹਨਾਂ ਨੇ ਪੜ੍ਹਾਉਣ ਦਾ ਜਿਹੜਾ ਹੌਸਲਾ ਦਿਖਾਇਆ।
ਹੂੰ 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 ਹੂੰ
ਹੁਣ ਜੇ ਮੈਂ ਆਪਣੀ ਗੱਲ ਕਰਾਂ ਤੇ ਉਹਦੇ 'ਚ ਮੈਨੂੰ, ਹਾਲਾਂਕਿ ਸਾਡੇ ਉਦੋਂ ਅਸੀਂ ਵੀ ਪਿੰਡਾਂ 'ਚ ਹੀ ਰਹਿੰਦੇ ਸੀ, ਦਾਦੀਆਂ ਨਾਨੀਆਂ ਬਹੁਤ ਰੋਕ ਟੋਕ ਕਰਦੀਆਂ ਸੀ, ਘਰੋਂ ਬੇਟੀਆਂ ਨੂੰ ਬਾਹਰ ਨਹੀਂ ਜਾਣ ਦਿੱਤਾ ਜਾਂਦਾ ਸੀ।
ਹੂੰ ਹੂੰ ਹੂੰ
ਪਰ ਮੇਰੇ ਫਾਦਰ ਸਾਹਿਬ ਜਿਹੜੇ ਸੀਗੇ ਨਾ, ਉਹ ਆਰਮੀ ਆਫਿਸਰ ਸੀਗੇ ਅਤੇ ਉਹਨਾਂ ਨੇ ਸਾਨੂੰ ਪੂਰੇ ਮੌਕੇ ਦਿੱਤੇ ਕਿ ਹਰ ਇੱਕ ਨਾਲ ਖੁੱਲ੍ਹ ਕੇ ਗੱਲਬਾਤ ਕਰਨੀ, ਹਰ ਇੱਕ ਨੂੰ ਆਪਣਾ ਐਕਸਪ੍ਰੈਸ ਕਰਨਾ ਸਾਨੂੰ ਸਿਖਾਇਆ ਉਹਨਾਂ ਨੇ, ਹੈ ਨਾ।
ਹੂੰ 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 ਜੀ।
ਫਿਰ ਉਹਨਾਂ ਦੇ ਨਾਲ ਜਗ੍ਹਾ ਜਗ੍ਹਾ ਅਸੀਂ ਬਹੁਤ ਅੱਛੀ ਅੱਛੀ ਜਗ੍ਹਾ 'ਤੇ ਜਿਨ੍ਹਾਂ ਦੀ ਪੋਸਟਿੰਗ ਹੁੰਦੀ ਸੀ ਅਤੇ ਸਾਨੂੰ ਉਹਨਾਂ ਨੇ ਅੱਛੀ ਜਗ੍ਹਾ ਐਜੂਕੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਔਰ ਕਦੇ ਵੀ ਨਾ ਸਾਨੂੰ ਡਰਾਇਆ ਧਮਕਾਇਆ ਨਹੀਂ, ਸਾਨੂੰ ਸਿਰਫ ਸ਼ਿਕਸ਼ਾ ਦਿੱਤੀ ਕਿ ਜੇ ਘਰੋਂ ਬਾਹਰ ਜਾਣਾ ਤਾਂ ਸੁਰੱਖਿਅਤ ਕਿਸ ਤਰ੍ਹਾਂ ਰਹਿਣਾ, ਕਿਸੇ ਨਾਲ ਗੱਲਬਾਤ ਕਿਸ ਤਰ੍ਹਾਂ ਕਰਨੀ ਹੈ ਔਰ ਮਾਹੌਲ ਦੇ ਮੁਤਾਬਿਕ ਆਪਣੇ ਆਪ ਨੂੰ ਮਤਲਬ ਹੈ ਜਿਹੜਾ ਮਜ਼ਬੂਤ ਕਿਸ ਤਰ੍ਹਾਂ ਕਰਨਾ ਹੈ ਨਾ।
ਹੂੰ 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 ਜਿਹੜੀ ਤੁਹਾਡੇ ਫਾਦਰ ਦੀ ਇੰਨੀ ਪ੍ਰੋਗਰੈਸਿਵ ਸੋਚ ਸੀਗੀ, ਇਹ ਤੁਸੀਂ ਕਿਹੜੇ ਸੰਨ ਦੀ ਕੋਈ ਯਾਦ ਦੱਸ ਸਕਦੇ ਹੋ, ਕਿਹੜੇ ਸੰਨ ਦੇ ਦਿਨਾਂ ਦੀ ਗੱਲ ਹੈ?
ਹੂੰ ਹਾਂਜੀ। ਇਹ ਤੁਸੀਂ ਦੇਖੋ ਕਿ ਮੇਰਾ ਜਨਮ ਉੱਨੀ ਸੌ ਬਾਹਠ ਦਾ ਹੈ ਨਾ।
ਹੂੰ
ਅਸੀਂ ਤਿੰਨ ਭੈਣਾਂ ਸੀ, ਤਿੰਨ ਸਿਸਟਰ ਸੀਗੀਆਂ ਔਰ ਇੰਨਾ ਜ਼ਿਆਦਾ ਉਹਨਾਂ ਨੇ ਸਾਨੂੰ ਪਿਆਰ ਦਿੱਤਾ ਔਰ ਇੰਨੀ ਜ਼ਿਆਦਾ ਆਜ਼ਾਦੀ, ਮਤਲਬ ਗਲਤ ਤਰੀਕੇ ਨਾਲ ਨਹੀਂ, ਉਹਨਾਂ ਨੇ ਸਾਡੀ ਸੋਚ ਨੂੰ ਆਜ਼ਾਦ ਕੀਤਾ, ਹੈ ਨਾ, ਕਿ ਜੇ ਤੁਹਾਡੀ ਉਹ ਮੇਰੇ ਪਿਤਾ ਜੀ ਕਹਿੰਦੇ ਹੁੰਦੇ ਸੀ ਕਿ ਔਰਤ ਦੀ ਨਾ ਅੱਖ ਦੇ ਵਿੱਚ ਸਭ ਕੁਛ ਹੈ, ਜੇ ਉਹ ਮਤਲਬ ਹੈ ਉਹਨੂੰ ਪਹਿਚਾਣ ਬੰਦਿਆਂ ਦੀ ਔਰ ਬੰਦਿਆਂ ਨਾਲੋਂ ਜ਼ਿਆਦਾ ਉਹਦੇ 'ਚ ਤਾਕਤ ਹੈ, ਸਮਝ ਹੈ ਕਿ ਉਹ ਹ ਸਾਹਮਣੇ ਬੈਠੇ ਬੰਦੇ ਦੀ ਨੂੰ ਪੜ੍ਹ ਸਕਦੀ ਹੈ।
ਹੂੰ ਜੀ। ਹੂੰ ਹੂੰ ਹੂੰ
ਔਰ ਕਹਿੰਦੇ ਜੇ ਤੁਸੀਂ ਆਪਣੀ ਅੱਖ ਕੌੜੀ ਰੱਖਦੇ ਹੋ ਨਾ, ਤੇ ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿ ਤੁਹਾਨੂੰ ਗਲਤ ਤਰੀਕੇ ਨਾਲ ਕੁਝ ਕਹਿ ਜਾਵੇ ਜਾਂ ਕੁਝ ਕਰ ਜਾਵੇ, ਹੈ ਨਾ। ਮਤਲਬ ਇਹ ਚੀਜ਼ਾਂ ਨਾ ਸਾਡੇ ਬੇਸਿਕ ਸਾਡੇ ਬਲੱਡ ਵਿੱਚ ਹੀ ਰਚ ਮਿਚ ਗਈਆਂ। ਖਾਸ ਕਰਕੇ ਮੈਂ ਵੱਡੀ ਸੀ ਤਾਂ ਮੈਂ ਥੋੜੀ ਹੌਸਲੇ ਵਾਲੀ ਵੀ ਜ਼ਿਆਦਾ ਸੀ, ਕਿਉਂਕਿ ਮੈਨੂੰ ਰੋਕ ਟੋਕ ਕੋਈ ਨਹੀਂ ਸੀ। ਪਰ ਹਾਂ, ਸਾਡਾ ਸਾਰਾ ਜਿਹੜਾ ਮੇਰੇ ਦਾਦਕਾ ਪਰਿਵਾਰ ਆ, ਪੂਰਾ ਪੜ੍ਹਿਆ ਲਿਖਿਆ, ਸਭ ਆਪਣੀ ਆਪਣੀ ਜਗ੍ਹਾ ਆਫੀਸਰਸ ਆ, ਹਰ ਡਿਪਾਰਟਮੈਂਟ ਤੋਂ ਰਿਟਾਇਰ ਹੋਏ। ਉਹਨਾਂ ਨੇ ਵੀ ਸਾਨੂੰ ਜਿਹੜਾ ਕਦੇ ਮਤਲਬ ਹੈ ਇਸ ਤਰੀਕੇ ਨਾਲ ਨਹੀਂ ਕਿਹਾ ਕਿ ਤੁਸੀਂ ਇਹ ਨਹੀਂ ਕਰਨਾ। ਉਹਨੇ ਕਿਹਾ ਪੜ੍ਹੋ, ਪੜ੍ਹਾਈ ਕਰੋ, ਹੈ ਨਾ।
ਜੀ।
ਆਕਾਸ਼ਵਾਣੀ ਚ ਆਉਣ ਦਾ ਮੌਕਾ, ਜਿਸ ਤਰ੍ਹਾਂ ਤੁਹਾਨੂੰ ਵੀ ਸ਼ੀਤਲ ਪਤਾ ਹੋਏਗਾ, ਆਪਾਂ ਇੱਕ ਦੂਸਰੇ ਨੂੰ ਜਾਣਦੇ ਹਾਂ ਵੀਹ ਪੱਚੀ ਸਾਲ ਤੋਂ, ਤੇ ਮੈਂ ਕਿਸੇ ਮਤਲਬ ਹੈ ਮੈਂ ਸ਼ਾਦੀ ਹੋ ਗਈ ਮੇਰੀ ਜਲਦੀ ਔਰ ਮੈਂ ਪਰਿਵਾਰ ਦੇ ਵਿੱਚ, ਸਹੁਰੇ ਪਰਿਵਾਰ ਦੇ ਵਿੱਚ ਮਤਲਬ ਪੂਰੀ ਰਚ ਵਸ ਗਈ ਸੀ। ਮੈਂ ਮਨ 'ਚ ਤਾਂ ਸੀਗਾ ਕਿ ਮੈਂ ਜੌਬ ਕਰਾਂ, ਪਰ ਮੈਨੂੰ ਮੌਕਾ ਨਹੀਂ ਮਿਲਿਆ।
ਅੱਛਾ, ਵਿਆਹ ਹੋ ਗਿਆ ਸੀ ਤੁਹਾਡਾ?
ਹਾਂਜੀ ਹਾਂਜੀ, ਮੇਰੇ ਦੋ ਬੱਚੇ ਸੀ ਤੇ ਮੈਨੂੰ ਮਤਲਬ ਅਸੀਂ ਘਰ ਦੇ ਵਿੱਚ ਇਹਨਾਂ ਕੰਮਾਂ ਦੇ ਵਿੱਚ ਮਗਨ ਹੋ ਗਏ ਸੀ ਕਿ ਸਾਨੂੰ ਹੁਣ ਲੱਗਦਾ ਨਹੀਂ ਸੀ ਕਿ ਮੌਕਾ ਕਦੀ ਬਾਹਰ ਜਾਣ ਦਾ, ਜੌਬ ਕਰਨ ਦਾ ਮਿਲੇਗਾ। ਪਰ ਕੁਝ ਇਸ ਤਰ੍ਹਾਂ ਦਾ ਮਾਹੌਲ ਬਣਿਆ, ਇਸ ਤਰ੍ਹਾਂ ਦਾ ਚਾਂਸ ਬਣਿਆ, ਮੇਰੇ ਹਸਬੰਡ ਬੈਂਕ 'ਚ ਸੀਗੇ, ਆਈਓਬੀ 'ਚ, ਹੈ ਨਾ, ਤੇ ਮੈਨੂੰ ਆਲ ਇੰਡੀਆ ਰੇਡੀਓ ਦੇ ਵਿੱਚ ਜੌਬ ਕਰਨ ਦਾ ਜਾਂ ਜੁਆਇਨ ਕਰਨ ਦਾ ਮੌਕਾ ਮਿਲਿਆ। ਉਹਦੇ 'ਚ ਮੈਂ ਰਿਟਨ ਟੈਸਟ ਪਾਸ ਕੀਤਾ, ਵੌਇਸ ਟੈਸਟ ਹੋਇਆ, ਇੰਟਰਵਿਊ ਹੋਇਆ, ਹੈ ਨਾ, ਔਰ ਬੜੇ ਕੌਨਫੀਡੈਂਸ ਨਾਲ, ਹਾਲਾਂਕਿ ਅੰਦਰ ਥੋੜੀ ਵੀਕਨੈਸ ਸੀ ਕਿ ਹਾਲਾਤ ਦਾ ਸਾਹਮਣਾ ਕਿਸ ਤਰ੍ਹਾਂ ਕਰਨਾ ਹੈ ਨਾ, ਪਰ ਉਹ ਮੈਂ ਉੱਤੇ ਇੰਨਾ ਜ਼ਿਆਦਾ ਮੇਰੇ ਅੰਦਰ ਇੱਕ ਕਹਿ ਲਓ ਕਿ ਪਰਮਾਤਮਾ ਵੱਲੋਂ ਇੱਕ ਜਾਂ ਪੇਰੈਂਟਸ ਦਾ ਸਾਨੂੰ ਸਿੱਖਿਆ ਇੱਦਾਂ ਦੀ ਸੀ ਕਿ ਉਹਨੂੰ ਮੈਂ ਓਵਰਕਮ ਕਰਕੇ ਨਾ ਤੇ ਆਪਣਾ ਸਭ ਇਹ ਜਿਹੜੇ ਟੈਸਟ ਦਿੱਤੇ, ਹੈ ਨਾ, ਤੇ ਮੈਂ ਕਲੀਅਰ ਕਰ ਗਈ। ਹੁਣ ਬੱਤੀ ਸਾਲ ਦਾ ਸਫ਼ਰ ਜਿਹੜਾ, ਉਹਦੇ ਵਿੱਚ ਮੈਂ ਬਹੁਤ ਕੁਝ ਸਿੱਖਿਆ। ਸਾਨੂੰ ਹਰ ਤਰ੍ਹਾਂ ਦੇ ਲੋਕਾਂ ਨਾਲ ਗੱਲਬਾਤ ਕਰਨ ਦਾ ਮੌਕਾ, ਤੁਸੀਂ ਜਾਣਦੇ ਹੋ ਕਿ ਆਕਾਸ਼ਵਾਣੀ ਦੇ ਵਿੱਚ ਇੱਕ ਰਿਕਸ਼ੇ ਵਾਲੇ ਨਾਲ ਵੀ ਅਸੀਂ, ਜਿਹੜਾ ਆਮ ਬੰਦੇ ਨਾਲ ਵੀ ਇੰਟਰਵਿਊ ਕਰ ਲੈਂਦੇ ਹਾਂ, ਉੱਥੇ ਮਿਨਿਸਟਰ ਵੀ ਆ ਜਾਂਦੇ ਨੇ, ਹਰ ਖੇਤਰ ਦੇ ਲੋਕ, ਹੈ ਨਾ, ਆਏ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਸੀ ਸ਼ੀਤਲ ਜੀ ਕਿ ਹੌਲੀ ਹੌਲੀ ਮੈਂ ਦੇਖਿਆ ਕਿ ਜਿਸ ਤਰ੍ਹਾਂ ਤੁਹਾਡੇ ਦਿਮਾਗ ਦੀਆਂ ਖਿੜਕੀਆਂ ਖੁੱਲਦੀਆਂ ਜਾਂਦੀਆਂ, ਤੇ ਜਦੋਂ ਮਹਿਲਾਵਾਂ ਦਾ ਮੈਂ ਪ੍ਰੋਗਰਾਮ ਕਰਦੀ ਸੀ, ਉਹਦੇ ਵਿੱਚ ਪੋਇਟਸ ਵੀ ਆਈਆਂ, ਐਜੂਕੇਸ਼ਨਿਸਟ ਵੀ ਆਈਆਂ, ਔਰ ਹਰ ਖੇਤਰ ਦੇ ਵਿੱਚੋਂ। ਔਰ ਹੁਣ ਪਿਛਲੇ ਦਸ ਪੰਦਰਾਂ ਸਾਲ ਤੋਂ ਮੈਂ ਦੇਖਿਆ ਪੁਲਿਸ ਦੇ ਡਿਪਾਰਟਮੈਂਟ ਦੇ ਵਿੱਚੋਂ ਬੱਚੀਆਂ ਆਈਆਂ ਜਿਹੜੀਆਂ ਤੇਈ ਤੇਈ ਚੌਵੀ ਚੌਵੀ ਸਾਲ ਦੀਆਂ, ਹੈ ਨਾ, ਟੈਸਟ ਪਾਸ ਕਰਕੇ ਉਹਨਾਂ ਨੇ ਆਫੀਸਰ ਬਣ ਕੇ ਆਈਆਂ। ਤੇ ਜਦੋਂ ਮੈਂ ਉਹਨਾਂ ਨਾਲ ਬੈਠ ਕੇ ਗੱਲ ਕਰਦੀ ਹੁੰਦੀ ਸੀ ਤੇ ਮੈਨੂੰ ਨਾ ਮੈਨੂੰ ਲੱਗਦਾ ਹੁੰਦਾ ਸੀ ਕਿ ਮੇਰੇ ਫਾਦਰ ਸਾਹਿਬ ਕਹਿੰਦੇ ਸੀ ਜਾਂ ਤੈਨੂੰ ਤੂੰ ਪੁਲਿਸ 'ਚ ਕਰਾਉਣਾ ਜਾਂ ਆਰਮੀ 'ਚ ਕਰਵਾਉਣਾ ਤੈਨੂੰ, ਤੇ ਮੈਂ ਉਹਨਾਂ ਨੂੰ ਇਹ ਗੱਲ ਸ਼ੇਅਰ ਕਰ ਦਿੰਦੀ ਸੀ, ਮੈਨੂੰ ਬੜੀ ਖੁਸ਼ੀ ਹੁੰਦੀ ਸੀ। ਪਰ ਮੈਂ ਕਹਿੰਦੀ ਸੀ ਕਿ ਮੈਂ ਆਪਣੀ ਅੱਜ ਵੀ ਜੌਬ ਤੋਂ ਸੈਟੀਸਫਾਈ ਹਾਂ, ਕਿਉਂਕਿ ਮੈਨੂੰ ਤੁਹਾਡੇ ਵਰਗੇ ਲੋਕਾਂ ਦੇ ਨਾਲ, ਤੁਹਾਡੇ ਵਰਗੇ ਅੱਛੇ ਲੋਕਾਂ ਨਾਲ, ਕਾਮਯਾਬ ਲੋਕਾਂ ਨਾਲ, ਕਾਮਯਾਬ ਮਹਿਲਾਵਾਂ ਨਾਲ ਖਾਸ ਕਰਕੇ ਗੱਲ ਕਰਨ ਦਾ ਮੌਕਾ ਮਿਲਦਾ ਹੈ ਨਾ। ਮੈਂ ਉਹਨਾਂ ਨਾਲ ਕੋਲੋਂ ਬਹੁਤ ਕੁਝ ਸਿੱਖਿਆ। ਔਰ ਆਕਾਸ਼ਵਾਣੀ ਦੇ ਵਿੱਚ ਦੇਖੋ ਸਵਸਥ ਭਾਰਤ ਪ੍ਰੋਗਰਾਮ ਸ਼ੁਰੂ ਹੋਇਆ, ਉਹਦੇ 'ਚ ਪੂਰੇ ਪੰਜਾਬ ਦੇ ਸੀ ਡਾਕਟਰਸ ਬੁਲਾਏ, ਮਹਿਲਾਵਾਂ ਨੂੰ ਜੇ ਅਸੀਂ ਕਹੀਏ ਕਿ ਉਹਨਾਂ ਨੂੰ ਜੇ ਪੂਰੇ ਪਰਿਵਾਰ ਦਾ ਉਹਨਾਂ ਨੇ ਪਾਲਣ ਪੋਸ਼ਣ ਕਰਨਾ ਹੈ ਤੇ ਉਹਨਾਂ ਦੀ ਸਿਹਤ ਆਪਣੀ ਪਹਿਲੇ ਠੀਕ ਹੋਣੀ ਚਾਹੀਦੀ ਹੈ, ਹੈ ਨਾ।
ਹਾਂ, ਬਿਲਕੁਲ।
ਮੈਂ ਸਵਸਥ ਭਾਰਤ ਤੋਂ ਇਹ ਸਿੱਖਿਆ ਕਿ ਮੈਂ ਜੇ ਮੈਂ ਸਿਹਤਮੰਦ ਹਾਂ ਨਾ, ਤੇ ਮੈਂ ਪਰਿਵਾਰ ਦੇ ਪੰਜ ਮੈਂਬਰਾਂ ਦਾ ਪੂਰੀ ਤਰ੍ਹਾਂ ਧਿਆਨ ਰੱਖ ਸਕਦੀ ਹਾਂ।
ਹੂੰ। ਹੂੰ। ਰੱਖ ਸਕਦੀ ਹਾਂ, ਬਿਲਕੁਲ।
ਹੂੰ ਤੇ ਉਹ ਹਾਂਜੀ
ਇਹ ਗੱਲ ਇਸ ਗੱਲ ਨਾਲ ਜੁੜ ਜਾਂਦੀ ਹੈ ਜਿਹੜੀ ਇੱਕ ਡੈਫੀਨੇਸ਼ਨ ਵੀ ਚੱਲਦੀ ਹੈ ਨਾ ਲੜਕੀਆਂ ਦੇ ਲਈ ਕਿ ਅਗਰ ਇੱਕ ਬੱਚੀ ਨੂੰ ਪੜ੍ਹਾ ਰਹੇ ਹੋ, ਸਮਝ ਲਓ ਤੁਸੀਂ ਇੱਕ ਸਮਾਜ ਨੂੰ ਪੜ੍ਹਾ ਰਹੇ ਹੋ, ਕਿਉਂਕਿ ਹਾਂ।
ਹਾਂਜੀ ਹਾਂਜੀ, ਪੂਰਾ ਪਰਿਵਾਰ ਪੜ੍ਹ ਜਾਂਦਾ। ਜੇ ਤੁਸੀਂ ਇੱਕ ਲੜਕੇ ਨੂੰ ਪੜ੍ਹਾਓਗੇ ਤਾਂ ਉਹ ਸਿਰਫ ਆਪ ਪੜ੍ਹੇਗਾ, ਹੈ ਨਾ।
ਹੂੰ। ਹੂੰ।
ਇੱਕ ਔਰਤ ਜਿਹੜੀ ਉਹ ਜਦੋਂ ਪੜ੍ਹ ਜਾਂਦੀ, ਉਹ ਪੂਰੇ ਪਰਿਵਾਰ ਨੂੰ ਪੜ੍ਹਾਉਂਦੀ ਹੈ।
ਬਿਲਕੁਲ।
ਤੁਸੀਂ ਦੇਖੋ ਕਿ ਜਿਹੜਾ ਮਹਿਲਾਵਾਂ ਦਾ ਪ੍ਰੋਗਰਾਮ ਸੀਗਾ ਸਾਡਾ ਵਿਮਨ ਦਾ, ਉਹਦੇ ਵਿੱਚ ਮਹਿਲਾਵਾਂ ਦੀਆਂ ਮੈਂ ਗੱਲਾਂ ਸੁਣ ਕੇ ਕਿ ਕਿਸ ਤਰ੍ਹਾਂ ਉਹ ਜੇ ਉਹ ਘੱਟ ਪੜ੍ਹੀਆਂ ਲਿਖੀਆਂ ਨੇ ਤਾਂ ਉਹਨਾਂ ਨੇ ਘਰਾਂ ਵਿੱਚ ਕੰਮ ਸ਼ੁਰੂ ਕਰਕੇ, ਹੈ ਨਾ, ਅਤੇ ਆਪਣੇ ਘਰ ਦਾ ਆਰਥਿਕ ਪੱਖੋਂ ਵੀ ਮਦਦ ਕੀਤੀ ਔਰ ਆਪਣੇ ਬੱਚਿਆਂ ਨੂੰ ਪੜ੍ਹਾਉਣ ਦਾ ਪੂਰਾ ਉਹਨੇ ਸੋਚਿਆ ਕਿ ਜੇ ਮੈਂ ਘੱਟ ਪੜ੍ਹੀ ਤਾਂ ਆਪਣੇ ਬੱਚਿਆਂ ਨੂੰ ਮੈਂ ਕੁਛ ਨਾ ਕੁਛ ਬਣਾਉਣਾ।
ਹੂੰ, ਹੂੰ। ਹਾਂ। ਬਿਲਕੁਲ। ਹੂੰ। ਕਿਉਂਕਿ ਔਰਤ ਸਸ਼ਕਤੀਕਰਨ ਦਾ ਮਤਲਬ ਇਹੀ ਨਹੀਂ ਹੈ ਕਿ ਤੁਸੀਂ ਕਿਸੇ ਵੱਡੇ ਮਹਿਕਮੇ ਦੇ ਵਿੱਚ ਜਾ ਕੇ ਨੌਕਰੀ ਕਰੋ।
ਹਾਂ ਹੂੰ ਜੀ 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 ਹਾਂ
ਜੇਕਰ ਤੁਸੀਂ ਘਰ ਦੇ ਵਿੱਚ ਛੋਟੇ-ਛੋਟੇ ਕੰਮ ਕਰਕੇ ਵੀ ਆਰਥਿਕ ਪੱਖੋਂ ਆਪਣੇ ਖਰਚੇ ਕੱਢ ਲੈਂਦੇ ਹੋ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹੋ, ਤਾਂ ਉੱਥੇ ਵੀ ਔਰਤ ਜਿਹੜੀ ਹੈ ਤਾਕਤਵਰ ਹੁੰਦੀ ਹੈ।
ਬਿਲਕੁਲ। ਹਾਂਜੀ, ਔਰ ਪੁਰਾਣੇ ਸਮਿਆਂ 'ਚ ਸ਼ੀਤਲ ਜੀ, ਜਦੋਂ ਖੇਤੀਬਾੜੀ ਦਾ ਸਾਡਾ ਰੁਝਾਨ ਸੀਗਾ ਪੰਜਾਬ ਦਾ ਖਾਸ ਕਰਕੇ, ਉਦੋਂ ਵੀ ਔਰਤਾਂ ਜਿਹੜੀਆਂ ਨੇ ਨਾ, ਉਹ ਖੇਤੀਬਾੜੀ 'ਚ ਆਪਣੇ ਹਸਬੈਂਡ ਦਾ, ਆਪਣੇ ਮਾਇਕੇ ਦਾ, ਸਾਰਿਆਂ ਦਾ ਮਦਦ ਕਰਦੀਆਂ ਹੁੰਦੀਆਂ ਸੀ, ਪਰ ਉਹਨਾਂ ਨੂੰ ਨਾ ਰਜਿਸਟਰ ਨਹੀਂ ਕੀਤਾ ਜਾਂਦਾ ਸੀ ਕਿਤੇ ਵੀ, ਹੈ ਨਾ।
ਹੂੰ। ਹੂੰ। ਹੂੰ।
ਉਹ ਜਦੋਂ ਪੈਸੇ ਦਾ ਲੈਣ ਦੇਣ ਹੁੰਦਾ ਸੀ ਤੇ ਉਹ ਮਰਦ ਹੀ ਅੱਗੇ ਹੁੰਦਾ ਸੀ, ਅਤੇ ਜੇ ਉਹਨੇ ਪੈਸੇ ਖਰਚਣ ਲਈ ਲੈਣੇ ਤਾਂ ਉਹਨੂੰ ਮੰਗਣੇ ਪੈਂਦੇ ਸੀ ਆਪਣੇ ਖਰਚੇ ਲਈ ਜਾਂ ਕਿਤੇ ਉਹਨੇ ਜਾਣਾ ਆਉਣਾ, ਹੈ ਨਾ।
ਹੂੰ। ਹੂੰ। ਹੂੰ।
ਅਤੇ ਹੌਲੀ ਹੌਲੀ ਜਦੋਂ ਮਹਿਲਾਵਾਂ ਨੇ ਪੜ੍ਹਨਾ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਕਮਾਉਂਦੀ ਹਾਂ, ਉਹਨਾਂ ਵਿੱਚ ਕੌਨਫੀਡੈਂਸ ਪੈਦਾ ਹੋਇਆ, ਉਹਨਾਂ ਨੇ ਆਪਣੇ 'ਤੇ ਖਰਚਾ ਕਰਨਾ ਸ਼ੁਰੂ ਕੀਤਾ।
ਹੂੰ। ਹੂੰ।
ਔਰ ਬੱਚਤ ਦੀ ਭਾਵਨਾ ਔਰਤ ਦੇ ਵਿੱਚ ਸਭ ਤੋਂ ਜ਼ਿਆਦਾ ਹੈ।
ਹੂੰ।
ਉਹ ਛੋਟੇ ਛੋਟੇ ਬੱਚਤਾਂ ਕਰਕੇ ਨਾ, ਮਤਲਬ ਹੈ ਅਸੀਂ ਸੈਲਫ ਹੈਲਪ ਗਰੁੱਪ ਬਣਦੇ ਸੀ ਜਿਹੜੇ ਅਸੀਂ ਪਿੰਡਾਂ 'ਚ ਗਏ ਜਦੋਂ, ਹੈ ਨਾ, ਮੈਂ ਦੇਖਿਆ ਕਿ ਬਿਲਕੁਲ ਅਨਪੜ੍ਹ ਔਰਤਾਂ ਨੂੰ ਸੈਲਫ ਹੈਲਪ ਗਰੁੱਪ, ਬੈਂਕ ਵਾਲੇ ਸਾਡੇ ਨਾਲ ਜਾਂਦੇ ਸੀ, ਉਹਨਾਂ ਨੂੰ ਸ਼ੁਰੂ ਕਰਵਾਏ ਕੰਮ ਛੋਟੇ ਛੋਟੇ, ਉਹਨਾਂ ਨੇ ਬੱਚਤਾਂ ਕਰਕੇ ਅਤੇ ਕਿੰਨੇ ਵੱਡੇ ਵੱਡੇ ਕੰਮ ਸ਼ੁਰੂ ਘਰਾਂ 'ਚ ਕਰ ਲਏ।
ਹੂੰ। ਜੀ। ਹੂੰ। ਹੂੰ। ਹੂੰ।
ਕਿਸੇ ਨੇ ਦਰੀਆਂ ਬੁਣਨ ਦਾ, ਕਿਸੇ ਨੇ ਇਹਦਾ ਪੇਂਟਿੰਗ ਦਾ ਸ਼ੌਕ ਸੀਗਾ, ਅਤੇ ਉਹ ਕਹਿੰਦੇ ਹੁੰਦੇ ਸੀ ਕਿ ਸਾਨੂੰ ਮੈਡਮ ਅਸੀਂ ਇੱਕ ਸਾਨੂੰ ਇੱਕ ਨਵਾਂ ਜਨਮ ਮਿਲਿਆ ਕਿ ਤੁਸੀਂ ਆਏ ਹੋ, ਸਾਨੂੰ ਥੋੜ੍ਹਾ ਆਰਥਿਕ ਪੱਖੋਂ ਮਦਦ ਮਿਲੀ ਹੈ।
ਹੂੰ। ਹੂੰ। ਹੂੰ।
ਬੈਂਕ ਵਾਲਿਆਂ ਨੇ ਫਿਰ ਉਹਨਾਂ ਨੂੰ ਛੋਟੇ ਛੋਟੇ ਲੋਨ ਕਰਨੇ ਸ਼ੁਰੂ ਕਰ ਦਿੱਤੇ, ਹੈ ਨਾ।
ਹੂੰ।
ਉਹ ਗਰੁੱਪ ਜਿਹੜੇ ਅੱਜ ਵੀ ਮੈਨੂੰ ਉਹਨਾਂ 'ਚੋਂ ਮਹਿਲਾਵਾਂ ਜਿਹੜੀਆਂ ਕਾਮਯਾਬ, ਕਈ ਵਾਰੀ ਫੋਨ ਆ ਜਾਂਦਾ ਕਿ ਭੈਣ ਜੀ ਹੁਣ ਤੁਸੀਂ ਕਿੱਥੇ ਚਲੇ ਗਏ, ਹੈ ਨਾ।
<chuckles>
ਮਤਲਬ ਇਹ ਖੁਸ਼ੀ ਜਿਹੜੀ ਅੰਦਰ ਜਿਹੜਾ ਕੌਨਫੀਡੈਂਸ ਪੈਦਾ ਹੋਣਾ ਨਾ, ਬੱਚੀ ਨੂੰ, ਬੇਟੀ ਨੂੰ ਕੌਨਫੀਡੈਂਟ ਬਣਾਉਣਾ, ਆਪਣੇ ਆਪ 'ਤੇ ਵਿਸ਼ਵਾਸ ਕਰਨਾ ਔਰ ਆਪਣੇ ਆਪ ਨੂੰ ਸੁਰੱਖਿਅਤ ਸਮਝਣਾ ਔਰ ਸੁਰੱਖਿਅਤ ਕਿਸ ਤਰ੍ਹਾਂ ਰਹਿਣਾ, ਇਹ ਜਿਹੜਾ ਸਿਖਾਉਣਾ ਬਹੁਤ ਜ਼ਰੂਰੀ ਹੈ।
ਹੂੰ। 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 ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਤੁਹਾਡੇ ਨਾਲ ਅ, ਜਿਹੜੀ ਗੱਲਬਾਤ ਹੈ ਸਾਡੀ ਸਾਡੀਆਂ ਉਹਨਾਂ ਭੈਣਾਂ ਦੇ ਲਈ ਵੀ ਖਾਸ ਹੈ ਅ, ਜਿਨ੍ਹਾਂ ਨੂੰ ਐਂ ਲੱਗਦਾ ਹੈ ਕਿ ਅਸੀਂ ਐਜੂਕੇਸ਼ਨ ਤਾਂ ਲੈ ਲਈ ਸੀ ਪਰ ਹਾਲਾਤਾਂ ਨੇ ਜਿਹੜਾ ਸਾਨੂੰ ਨੌਕਰੀ ਕਰਨ ਦਾ ਮੌਕਾ ਨਹੀਂ ਦਿੱਤਾ, ਸਾਡਾ ਵਿਆਹ ਹੋ ਗਿਆ, ਸਾਡੇ ਬੱਚੇ ਹੋ ਗਏ, ਹੁਣ ਅਸੀਂ ਸਿਰਫ ਘਰ ਜੋਗੇ ਰਹਿਣਾ।
ਮੌਕਾ ਨਹੀਂ ਮਿਲਿਆ। ਹੂੰ
ਪਰ ਨਹੀਂ, ਤੁਹਾਡੇ ਤੁਹਾਡੇ ਨਾਲ ਗੱਲਬਾਤ ਕਰਕੇ ਇੱਕ ਐਗਜ਼ਾਮਪਲ ਹੁੰਦੀ ਹੈ ਕਿ ਜ਼ਿੰਦਗੀ ਕਦੇ ਖਤਮ ਨਹੀਂ ਹੁੰਦੀ।
ਜੀ ਜੀ ਜੀ
ਅ, ਇੱਕ ਸਟੇਜ ਤੇ ਲੱਗਦਾ ਜ਼ਰੂਰ ਹੈ ਕਿ ਸ਼ਾਇਦ ਮੇਰੇ ਲਈ ਹੁਣ ਸਟਾਪ ਆ ਗਿਆ, ਪਰ ਕਿੱਥੇ ਮੋੜ ਵੱਡਾ ਆਉਣਾ ਉਹਦਾ ਪਤਾ ਨਹੀਂ ਹੁੰਦਾ।
ਸ਼ੋਰ। ਬਿਲਕੁਲ।
ਹਾਂ।
ਜਦੋਂ ਕਈ ਵਾਰੀ ਇੱਦਾਂ ਲੱਗਦਾ ਕਿ ਸਮਾਂ ਜਿਹੜਾ ਹੁਣ ਸਾਡੇ ਹੱਥੋਂ ਨਿਕਲ ਗਿਆ, ਹੁਣ ਸਾਡਾ ਸਮਾਂ ਨਿਕਲ ਗਿਆ।
ਹੂੰ ਹੂੰ
ਪਰ ਮੈਂ ਸ਼ੀਤਲ, ਮੈਂ ਤਾਂ ਇਹ ਦੇਖਦੀ ਕਿ ਜਦੋਂ ਸਾਡੇ ਮਹਿਲਾਵਾਂ ਦੇ ਪ੍ਰੋਗਰਾਮ 'ਚ ਵਸਦੇ ਵਿਹੜੇ 'ਚ ਔਰਤਾਂ ਆਉਂਦੀਆਂ ਸੀ ਨਾ, ਮੈਂ ਉਹਨਾਂ ਦਾ ਵਿਸ਼ਵਾਸ ਦੇਖ ਕੇ ਕਿ ਉਹਨਾਂ ਨੇ ਆਪਣੇ ਆਪ ਨੂੰ ਘਰ ਦੇ ਕੰਮਕਾਜ ਵੀ ਪੂਰੇ ਤਰੀਕੇ ਨਾਲ ਕੀਤੇ ਔਰ ਜੇ ਉਹਨਾਂ ਨੂੰ ਬਾਹਰ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਨਾ, ਤਾਂ ਉਹ ਵੀ ਉਹਨਾਂ ਨੇ ਪੂਰੀ ਤਰ੍ਹਾਂ ਨਿਭਾਈ ਔਰ ਉਹ ਕਾਮਯਾਬ ਸੀ ਸਾਰੀਆਂ।
ਹੂੰ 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 ਹੂੰ
ਕਿਸੇ ਨੇ ਘਰ ਦੇ ਵਿੱਚ ਅਚਾਰ ਬਣਾਉਣ ਦਾ ਹੀ ਕੰਮ ਸ਼ੁਰੂ ਕਰ ਲਿਆ, ਉਹਨੂੰ ਕੋਈ ਹੋਰ ਨਹੀਂ ਆਇਆ।
ਹੂੰ
ਕਿਸੇ ਨੇ ਜਿਹੜਾ ਮੁਰੱਬੇ ਬਣਾਉਣ ਦਾ ਹੀ ਸ਼ੁਰੂ ਕੀਤਾ ਹੈ ਨਾ।
ਮੁਰੱਬੇ, ਪਾਪੜ, ਇਸ ਤਰ੍ਹਾਂ ਦੇ ਛੋਟੇ-ਮੋਟੇ ਕੰਮ।
ਹਾਂ, ਔਰ ਉਹਦੇ 'ਚ ਗੌਰਮੈਂਟ ਨੇ ਵੀ ਉਹਨਾਂ ਨੂੰ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਦੇਖੋ ਕਿੰਨੀਆਂ ਲੇਡੀਜ਼ ਨੇ ਐਵੇਂ ਦੋ ਦੋ ਮਹੀਨੇ ਦੇ ਕੋਰਸ ਕਰਕੇ, ਕਿਉਂਕਿ ਔਰਤ ਨੂੰ ਨਾ ਜਿਹੜਾ ਕਿਚਨ ਦੇ ਵਿੱਚ ਕੰਮ ਕਰਕੇ ਬੜੀ ਬਰੀਕੀ ਨਾਲ ਮਾਈਨਿਊਟਲੀ ਉਹ ਹਰ ਚੀਜ਼ ਨੂੰ ਨਾ, ਮਤਲਬ ਛੋਟੇ ਛੋਟੇ ਮਸਾਲੇ ਪਾ ਕੇ ਸਬਜ਼ੀ ਬਣਾਉਂਦੀ ਹੈ, ਸਵਾਦਲੀ ਬਣਾਉਂਦੀ ਹੈ, ਫਿਰ ਤੁਹਾਡੇ ਅੱਗੇ ਪਰੋਸਦੀ ਹੈ, ਹੈ ਨਾ।
ਹੂੰ ਸਪੋਰਟ ਕੀਤਾ। ਹੂੰ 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 ਸਮਝ ਜਾਂਦੀ ਹੈ। ਹੂੰ
ਉਹਦਾ ਦਿਮਾਗ ਜਿਹੜਾ ਨਾ ਬੜਾ ਬਹੁਤ ਜਿਹੜਾ ਸ਼ਾਰਪ ਹੈ। ਪਰ ਜੇ ਤੁਸੀਂ ਉਹਨੂੰ ਮੌਕਾ ਦਿਓਗੇ ਤਾਂ ਹੀ ਨਾ, ਕਿ ਦਬਕੇ ਮਾਰ ਮਾਰ ਕੇ ਉਹਨੂੰ ਡਰਾਈ ਜਾਓਗੇ ਜਾਂ ਉਹਨੂੰ ਕਹੋਗੇ ਤੂੰ ਲੜਕੀ ਹੈ, ਤੂੰ ਬੋਲਣਾ ਨਹੀਂ ਜਾਂ ਜਾਣਾ ਨਹੀਂ, ਇੱਧਰ ਨਹੀਂ ਜਾਣਾ, ਉੱਧਰ ਨਹੀਂ ਜਾਣਾ। ਹੁਣ ਤਾਂ ਤੁਸੀਂ ਦੇਖੋ ਲੜਕੀਆਂ ਹਰ ਖੇਤਰ ਦੇ ਵਿੱਚ, ਹੈ ਨਾ।
ਮੈਂ ਇਹੀ ਗੱਲ ਕਰਨ ਲੱਗੀ, ਜਿਵੇਂ ਹੁਣ ਦੋ ਹਜ਼ਾਰ ਪੱਚੀ ਦਾ ਸਮਾਂ ਹੈ, ਹੁਣ ਪਹਿਲਾਂ ਨਾਲੋਂ ਕਾਫੀ ਹਾਲਾਤ ਬਦਲ ਗਏ ਨੇ।
ਹੂੰ ਜੀ ਜੀ
ਜਦੋਂ ਤੁਸੀਂ ਨੌਕਰੀ ਜੁਆਇਨ ਕੀਤੀ ਉਦੋਂ ਹਾਲਾਤ ਹੋਰ ਸੀ, ਹੁਣ ਸਮਾਜ ਹੋਰ ਪਾਸੇ, ਹੁਣ ਕਾਫੀ ਹੱਦ ਤੱਕ ਔਰਤਾਂ ਨੌਕਰੀ ਕਰਦੀਆਂ ਨੇ।
ਜੀ
ਪਰ ਹੁਣ ਜੋ ਅੱਜ ਦੇ ਸਮੇਂ 'ਚ ਲੜਕੀਆਂ ਨੂੰ ਖਾਸ ਕਰਕੇ ਸਮੱਸਿਆ ਆ ਰਹੀ, ਉਹ ਇਹ ਆ ਰਹੀ ਹੈ ਕਿ ਉਹ ਨੌਕਰੀ ਕਰ ਰਹੀ ਹੈ, ਉਹ ਆਪਣੇ ਹਸਬੈਂਡ ਦੇ ਬਰਾਬਰ ਕਮਾ ਰਹੀ ਹੈ, ਪਰ ਸਵਾਲ ਇਹ ਖੜਾ ਹੁੰਦਾ ਕਿ ਸਾਨੂੰ ਘਰ ਆ ਕੇ ਵੀ ਉਨੇ ਹੀ ਕੰਮ ਕਰਨੇ ਪੈਂਦੇ ਨੇ।
ਹੂੰ ਹੂੰ ਹੂੰ
ਉੱਥੇ ਜਿਹੜਾ ਇੱਕ ਦਵੰਦ ਘਰਾਂ ਦੇ ਵਿੱਚ ਅੱਜ ਕੱਲ੍ਹ ਵੇਖਣ ਨੂੰ ਮਿਲਦਾ, ਕੀ ਕਹਿੰਦੇ ਹੋ?
ਜੀ ਜੀ ਬਿਲਕੁਲ। ਸਮਾਂ ਬਹੁਤ ਬਦਲ ਗਿਆ ਸ਼ੀਤਲ। ਹੌਲੀ ਹੌਲੀ ਜਿਹੜੀ ਤੁਸੀਂ ਇਹ ਗੱਲ ਕੀਤੀ ਨਾ ਕਿ ਔਰਤ ਨੂੰ ਘਰ ਦੇ ਅਤੇ ਬਾਹਰ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਦੋਨੋਂ ਨਿਭਾਉਣੀਆਂ ਹੀ ਪੈਂਦੀਆਂ। ਪਰ ਜਿਹੜੇ ਹੁਣ ਬੱਚੇ, ਜਿਹੜੇ ਯੰਗ ਬੱਚੇ ਆ ਰਹੇ ਨੇ, ਮੈਂ ਦੇਖਿਆ ਕਿ ਉਹ ਉਹਨਾਂ ਨੂੰ ਬੇਟਿਆਂ ਨੂੰ ਵੀ ਪਾਲਣ ਦਾ ਜਿਹੜਾ ਪੇਰੈਂਟਸ ਨੂੰ ਹੁਣ ਇੱਕ ਨੌਲੇਜ ਦਿੱਤੀ ਜਾਂਦੀ ਹੈ ਕਿ ਆਪਣੇ ਬੇਟੇ ਨੂੰ ਵੀ ਖਾਣਾ ਬਣਾਉਣਾ ਵੀ ਸਿਖਾਓ, ਹੈ ਨਾ, ਉਹਨੂੰ ਘਰ ਨੂੰ ਸਾਂਭ ਸੰਭਾਲ, ਘਰ ਦੀ ਸਾਫ਼ ਸਫਾਈ ਬਾਰੇ ਵੀ ਉਹਨੂੰ ਸਿਖਾਓ, ਔਰ ਬੱਚੇ ਸਿੱਖ ਰਹੇ ਨੇ।
ਹੂੰ ਹੂੰ
ਤਾਂ ਦੇਖੋ ਮੈਟਰੋ ਸਿਟੀਜ਼ ਦੇ ਵਿੱਚ ਬੱਚੇ ਜਿਹੜੇ ਨੇ ਹਸਬੈਂਡ ਵਾਈਫ ਇਕੱਲੇ ਰਹਿ ਰਹੇ, ਦੋਨੋਂ ਜੋਬ ਕਰ ਰਹੇ ਹੈ ਨਾ, ਅਤੇ ਜੇ ਉਹ ਸਹਿਯੋਗ ਕਰਦੇ ਤਾਂ ਉਹ ਫਿਰ ਆਪਣੇ ਜੀਵਨ ਨੂੰ ਅੱਛੇ ਤਰੀਕੇ ਨਾਲ ਜੀ ਵੀ ਲੈਂਦੇ ਆ।
ਹੂੰ
ਜੇ ਉਹ ਕਲੇਸ਼ ਕਰਨਗੇ ਜਾਂ ਉਹ ਸਹਿਯੋਗ ਨਹੀਂ ਕਰਨਗੇ, ਹੈਲਪ ਨਹੀਂ ਕਰਨਗੇ, ਤਾਂ ਫਿਰ ਕਲੇਸ਼ ਉੱਥੇ ਹੀ ਖੜ੍ਹਾ ਹੁੰਦਾ।
ਜੀ। ਹੂੰ
ਪਰ ਮੈਂ ਦੇਖਿਆ ਸਮਾਜ ਦੇ ਵਿੱਚ ਤਬਦੀਲੀ ਬਹੁਤ ਅੱਛੀ ਆ ਰਹੀ ਹੈ। ਲੜਕੀਆਂ ਜਿਹੜੀਆਂ ਇੰਨੀਆਂ ਜ਼ਿਆਦਾ ਹਾਈਲੀ ਕੁਆਲੀਫਾਈਡ ਹੋ ਗਈਆਂ, ਹਾਈਲੀ ਜਿਹੜਾ ਪੇਡ ਹੋ ਗਈਆਂ ਉਹ, ਹੈ ਨਾ, ਅਤੇ ਉਹ ਫਿਰ ਹਸਬੈਂਡ ਨੂੰ ਤਾਂ ਫਿਰ ਉਹ ਕਹਿ ਲਓ ਕਿ ਉਹਨੂੰ ਹੈਲਪ ਕਰਨੀ ਪਏਗੀ ਔਰ ਕਰਦੇ ਨੇ ਹੈਲਪ, ਹੈ ਨਾ।
ਹੂੰ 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 ਪਏਗੀ। ਹੂੰ ਕਿਉਂਕਿ ਘਰ ਵੀ ਤਾਂ ਹੁਣ ਛੋਟੇ ਨੇ, ਮਤਲਬ ਪਰਿਵਾਰ ਛੋਟੇ ਨੇ, ਹਨਾ।
ਹਾਂ ਜੀ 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 ਜੀ
ਜੇ ਆਪਾਂ ਮੈਟਰੋ ਸਿਟੀਜ਼ ਦੀ ਗੱਲ ਕਰ ਲਈਏ, ਦੋ ਹੀ ਜੀ ਰਹਿੰਦੇ ਨੇ ਜਾਂ ਉਹਨਾਂ ਦੇ ਬੱਚੇ ਆ, ਬਜ਼ੁਰਗ ਉਹਨਾਂ ਦੇ ਕੋਲ ਹੈ ਨਹੀਂ।
ਜੀ ਜੀ
ਮੈਨੂੰ ਲੱਗਦਾ ਹੈ ਕਿ ਪੁਰਾਣੇ ਟਾਈਮ ਦੇ ਵਿੱਚ ਬਜ਼ੁਰਗਾਂ ਦੀ ਬਹੁਤ ਮਦਦ ਹੋ ਜਾਂਦੀ ਸੀ ਘਰ ਚਲਾਉਣ ਨੂੰ, ਹੁਣ ਇਹ ਵੀ ਇੱਕ ਮੁਸ਼ਕਿਲ ਆ ਰਹੀ ਹੈ।
ਮੁਸ਼ਕਿਲ ਆ ਰਹੀ ਹੈ, ਹਾਂ, ਇਹ ਵੀ ਕਿ ਕਿਉਂਕਿ ਬੱਚੇ ਪਿੰਡਾਂ 'ਚੋਂ ਜਿਹੜੇ ਪੜ੍ਹ ਲਿਖ ਕੇ ਵੱਡੇ ਸਿਟੀਜ਼ ਦੇ ਵਿੱਚ ਕੰਮ ਕਰਨ ਲੱਗੇ, ਜਾਣ ਲੱਗ ਪਏ ਔਰ ਪੇਰੈਂਟਸ ਜਿਹੜੇ ਆ ਉਹ ਪਿੱਛੇ ਰਹਿ ਗਏ ਇਕੱਲੇ, ਹੈ ਨਾ।
ਹੂੰ
ਪਰ ਬਹੁਤ ਸਾਰੀਆਂ ਲੇਡੀਜ਼ ਇਸ ਤਰ੍ਹਾਂ ਨਹੀਂ ਨੇ, ਉਹਨਾਂ ਦੀ ਸੋਚ ਇੰਨੀ ਬਦਲ ਗਈ ਹੈ, ਗ੍ਰੈਂਡ ਪੇਰੈਂਟਸ ਦੀ ਵੀ ਕਹਿ ਲਈਏ ਜਾਂ ਮਦਰ ਇਨ ਲਾ ਦੀ ਕਹਿ ਲਈਏ। ਮਦਰ ਇਨ ਲਾ ਵੀ ਅੱਜ ਕੱਲ੍ਹ ਸਮਝਦਾਰ ਹੋ ਗਈਆਂ। ਉਹ ਬਜਾਏ ਇਸ ਦੇ ਕਿ ਗਲਤ ਤਰੀਕੇ ਨਾਲ ਇੰਟਰਫੇਅਰ ਕਰਨ ਦੀ ਬਜਾਏ, ਉਹ ਦੇਖ ਜੇ ਉਹ ਪੜ੍ਹੀ ਲਿਖੀ ਹੈ ਜਾਂ ਉਹ ਸਮਝਦਾਰ ਹੈ ਜਾਂ ਉਹ ਚਾਹੁੰਦੀ ਹੈ ਕਿ ਘਰ ਦੇ ਵਿੱਚ ਸੁੱਖ ਸ਼ਾਂਤੀ ਬਣਿਆ ਰਵੇ, ਤਾਂ ਸਮਝਦਾਰ ਔਰਤ ਜਿਹੜੀ ਹੈ ਨਾ, ਹਮੇਸ਼ਾ ਇਸ ਗੱਲ ਦਾ ਧਿਆਨ ਰੱਖੇਗੀ ਕਿ ਉਹ ਕਿਸ ਤਰ੍ਹਾਂ ਹੈਲਪ ਕਰ ਸਕਦੀ ਹੈ, ਹੈ ਨਾ। ਤੁਸੀਂ ਕਹੋ ਕਿ ਜੇ ਮੈਂ ਹੁਣ ਸੱਸ ਬਣ ਗਈ ਹਾਂ ਤਾਂ ਹੁਣ ਮੇਰੀ ਨੂੰਹ ਆ ਗਈ ਤੇ ਮੈਂ ਉਹਦੇ ਕੋਲ ਸੇਵਾ ਕਰਾਉਣੀ ਹੈ। ਸੇਵਾ ਤਾਂ ਤੁਹਾਡੀ ਕਰ ਰਹੀ ਹੈ, ਸੇਵਾ ਜਿਹੜੀ ਹੈ ਉਹ ਫਾਈਨੈਂਸ਼ਲੀ ਦੇਖੋ ਤੁਹਾਡਾ ਸਟੈਂਡਰਡ ਆਫ ਲਿਵਿੰਗ ਸਟੈਂਡਰਡ ਕਿੰਨਾ ਅੱਛਾ ਹੋ ਜਾਂਦਾ ਹੈ ਨਾ।
ਬਿਲਕੁਲ ਜੀ।
ਔਰ ਜੇ ਉਹ ਇਸ ਗੱਲ ਨੂੰ ਸੋਚਦੀ ਹੈ ਤਾਂ ਫਿਰ ਉਹ ਜ਼ਰੂਰ ਹੈਲਪ ਕਰੇਗੀ ਔਰ ਉਹ ਖੁਸ਼ ਰਹੇਗੀ ਆਪਣੇ ਆਪ 'ਚ। ਸਰੀਰ ਕਹਿੰਦੇ ਨੇ ਕਿ ਜਿੰਨਾ ਇਸ ਨੂੰ ਚਲਾਓ ਜਾਂ ਇਹ ਤੋਂ ਜਿੰਨਾ ਕੰਮ ਲੈ ਲਓ ਨਾ, ਤੇ ਘਟਦਾ ਨਹੀਂ ਹੈ, ਇਹ ਹੈਲਦੀ ਰਹਿੰਦਾ ਹੈ ਨਾ।
ਬਿਲਕੁਲ ਬਿਲਕੁਲ ਜੀ।
ਔਰ ਜਿਹੜੀਆਂ ਕਰਨ ਵਾਲੀਆਂ ਲੇਡੀਜ਼ ਆ ਸ਼ੀਤਲ ਜੀ, ਕਰਦੀਆਂ ਨੇ ਔਰ ਉਹਨਾਂ ਨੂੰ ਦੇਖ ਕੇ ਹੌਲੀ ਹੌਲੀ ਸਮਾਜ ਬਦਲ ਰਿਹਾ।
ਮੈਮ, ਜਿਸ ਤਰ੍ਹਾਂ ਹੁਣ ਤੁਸੀਂ ਰਿਟਾਇਰ ਹੋ, ਹੈ ਨਾ?
ਜੀ ਜੀ।
ਦੋ ਹਜ਼ਾਰ ਬਾਈ ਚ ਤੁਸੀਂ ਰਿਟਾਇਰ ਹੋਏ ਆ। ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਲੜਕੀਆਂ ਕੰਮ ਕਰ ਰਹੀਆਂ ਨੇ, ਅੱਗੇ ਵਧੀਆਂ ਹੋਈਆਂ ਨੇ, ਮਹਿਕਮਿਆਂ ਦੇ ਵਿੱਚ ਲੱਗੀਆਂ ਨੇ, ਹਨਾ?
ਜੀ ਜੀ ਜੀ।
ਉਹਨਾਂ ਨੂੰ ਅਸੀਂ ਕਿਵੇਂ ਐਜੂਕੇਟ ਕਰੀਏ ਤਾਂ ਕਿ ਇੱਕ ਚੰਗੇ ਸਮਾਜ ਦੀ ਸਿਰਜਣਾ ਜਿਹੜੀ ਹੋ ਸਕੇ?
ਬਿਲਕੁਲ ਸ਼ੀਤਲ ਜੀ, ਦੇਖੋ ਜਿਸ ਤਰ੍ਹਾਂ ਹੁਣ ਮੈਂ ਥੋੜ੍ਹਾ ਜਿਹਾ ਫ੍ਰੀ ਟਾਈਮ ਮੈਨੂੰ ਮਿਲਦਾ, ਫ੍ਰੀ ਤਾਂ ਨਹੀਂ, ਮੈਂ ਆਪਣੇ ਆਪ ਨੂੰ ਬਹੁਤ ਬਿਜ਼ੀ ਰੱਖਦੀ ਹਾਂ ਕਿਤੇ ਨਾ ਕਿਤੇ ਅੱਛੀ ਜਗ੍ਹਾ, ਪਰ ਜੇ ਮੈਂ ਕਿਸੇ ਚਾਰ ਲੇਡੀਜ਼ ਦੇ ਵਿੱਚ ਅਸੀਂ ਇਕੱਠੇ ਬੈਠੇ ਹਾਂ ਨਾ, ਤਾਂ ਮੈਂ ਦੇਖਦੀ ਹੁੰਦੀ ਹਾਂ ਕਿ ਜਿਹੜੇ ਬੱਚੇ ਮਤਲਬ ਯੰਗ ਨੇ ਜਾਂ ਜੌਬਸ ਕਰਦੀਆਂ ਨੇ, ਉਹਨਾਂ ਦੀਆਂ ਮੈਂ ਪ੍ਰੋਬਲਮਸ ਉਹਨਾਂ ਨੂੰ ਪੁੱਛਦੀ ਹਾਂ ਤੇ ਜਾਂ ਉਹਨਾਂ ਨੂੰ ਉਹਨਾਂ ਦੇ ਕਨਫਿਊਜ਼ਨ ਜਿਹੜੇ ਹੈਗੇ ਕਿ ਮਦਰ ਇਨ ਲਾ ਨੂੰ ਕਿਸ ਤਰ੍ਹਾਂ ਸਮਝਾਉਣਾ, ਮੈਂ ਮਤਲਬ ਕੰਮ ਕਰਦੀ ਹਾਂ ਤੇ ਮੇਰੀ ਹੈਲਪ ਕਿਸ ਤਰ੍ਹਾਂ, ਹੈ ਨਾ, ਕਿ ਮੇਰੀ ਉਹ ਹੈਲਪ ਕਿਸ ਤਰ੍ਹਾਂ ਕਰ ਸਕਦੇ ਆ। ਉਹ ਮੈਨੂੰ ਕਹਿਣਗੇ, ਆਂਟੀ ਤੁਸੀਂ ਕਦੀ ਮਤਲਬ ਆਪਣੀਆਂ ਨੂੰਹਾਂ ਨਾਲ ਕਿਸ ਤਰ੍ਹਾਂ ਰਹਿੰਦੇ ਹੋ, ਹਨਾ? ਤੇ ਨੂੰਹਾਂ ਔਰ ਧੀਆਂ 'ਚ ਕੋਈ ਫਰਕ ਨਹੀਂ ਹੁੰਦਾ ਔਰ ਤੁਹਾਨੂੰ ਕੋਈ ਫਰਕ ਵੀ ਨਹੀਂ ਪੈਣਾ, ਕਿਉਂਕਿ ਤੁਸੀਂ ਐਕਸਪਰਟ ਹੋ ਹੁਣ ਹਰ ਕੰਮ 'ਚ, ਹੈ ਨਾ, ਖਾਣਾ ਬਣਾਉਣ 'ਚ ਵੀ ਐਕਸਪਰਟ ਹੋ। ਜੇ ਤੁਸੀਂ ਇੱਕ ਟਾਈਮ ਦੇ ਵਿੱਚ ਜੇ ਹਸਬੈਂਡ ਵੀ ਤੁਹਾਡੀ ਹੈਲਪ ਕਰ ਦਿੰਦਾ, ਚਲੋ ਚਾਹ ਦਾ ਕੱਪ ਹੀ ਸ਼ਾਮ ਨੂੰ ਆਈ ਜਿਹੜੀ ਮਹਿਲਾ ਕੰਮ ਕਰਕੇ ਆਈ ਹੈ, ਜਿਹਨੂੰ ਚਾਹ ਦਾ ਕੱਪ ਹੀ ਪ੍ਰੇਮ ਨਾਲ ਮਿਲ ਜਵੇ ਤਾਂ ਪੰਜ ਦਸ ਮਿੰਟ ਬੈਠ ਕੇ ਉਹਨੂੰ ਪੁੱਛ ਲਿਆ ਜਾਵੇ ਕਿ ਤੈਨੂੰ ਅੱਜ ਸਾਰਾ ਦਿਨ ਤੇਰਾ ਕਿਸ ਤਰ੍ਹਾਂ ਦਾ ਰਿਹਾ, ਹੈ ਨਾ, ਤੇ ਉਹਨੇ 'ਚ ਉਹਦੀ ਸਾਰੀ ਥਕਾਵਟ ਮੈਨੂੰ ਲੱਗਦਾ ਦੂਰ ਹੋ ਜਾਂਦੀ ਹੈ, ਹੈ ਨਾ, ਔਰ ਸਾਰਾ ਕੁਝ ਭੁੱਲ ਭੁਲਾ ਕੇ ਫਿਰ ਆਪਣੇ ਨਵੇਂ ਸਿਰੋਂ ਕਿਚਨ 'ਚ ਆਪਣੇ ਕਮਰ ਕੱਸ ਲੈਂਦੀ ਹੈ। ਇਸੇ ਤਰ੍ਹਾਂ ਮਦਰ ਇਨ ਲਾ ਦਾ ਵੀ, ਕਿਉਂਕਿ ਔਰਤ ਹੀ ਔਰਤ ਦੀ ਦੁਸ਼ਮਣ ਕਿਹਾ ਜਾਂਦਾ ਹੈ, ਪਰ ਇਸ ਚੀਜ਼ ਨੂੰ ਅਸੀਂ ਗਲਤ ਸਾਬਿਤ ਕਰਨਾ ਹੈ ਕਿ ਔਰਤ ਹੀ ਔਰਤ ਦੀ ਮਦਦਗਾਰ ਹੋ ਸਕਦੀ ਹੈ, ਔਰਤ ਹੀ ਔਰਤ ਦੀ ਜ਼ਬਰਦਸਤ ਸਹਿਯੋਗੀ ਹੋ ਸਕਦੀ ਹਾਂ ਬਿਲਕੁਲ।
ਹੋ ਸਕਦੀ ਹੈ, ਬਿਲਕੁਲ।
ਉਹਨੂੰ ਮਤਲਬ ਦੋਨਾਂ ਦੋ ਔਰਤਾਂ ਜੇ ਰਲ ਜਾਣ ਨਾ, ਸੱਸ ਨੂੰਹ ਰਲ ਜਾਣ, ਤੇ ਸਹੁਰੇ ਦੀ ਹਿੰਮਤ ਨਹੀਂ ਹੁੰਦੀ ਕਿ ਤੁਹਾਨੂੰ ਦਬਕਾ ਮਾਰ ਜਾਵੇ, ਹੈ ਨਾ। ਮਤਲਬ ਐਦਾਂ ਦੀਆਂ ਚੀਜ਼ਾਂ, ਇਹ ਆਮ ਗੱਲਾਂ ਨੇ। ਮਤਲਬ ਇੱਕ ਤੁਹਾਡਾ ਨਾ ਕਹਿੰਦੇ ਕਿ ਤੁਹਾਡਾ ਦਿਲ ਦਿਲੋਂ ਜੁੜਨਾ ਇੱਕ ਦੂਸਰੇ ਨਾਲ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ।
ਪਰਿਵਾਰਾਂ ਦੇ ਵਿੱਚ ਪਿਆਰ, ਪ੍ਰੇਮ, ਇੱਕ ਦੂਸਰੇ ਨੂੰ ਸਮਝਣਾ, ਇੱਕ ਦੂਸਰੇ ਜੇ ਨੂੰਹ ਬਿਮਾਰ ਹੋ ਗਈ ਤੇ ਜੇ ਸੱਸ ਨੂੰ ਪੁੱਛ ਲਏਗੀ ਕਿ ਵੀ ਕੀ ਤਕਲੀਫ ਹੈ ਜਾਂ ਮੈਂ ਤੇਰੀ ਕੀ ਮਦਦ ਕਰ ਸਕਦੀ ਹਾਂ, ਇਹਨੂੰ ਇੱਕ ਟਾਈਮ ਦਾ ਖਾਣਾ ਹੀ ਪਿਆਰ ਨਾਲ ਬਣਾ ਕੇ ਦੇ ਦੀ, ਮੈਨੂੰ ਲੱਗਦਾ ਉਹ ਸਾਰਾ ਕੁਝ ਭੁੱਲ ਜਾਂਦੀ ਹੈ। ਇਸੇ ਤਰ੍ਹਾਂ ਨੂੰਹ ਦਾ ਵੀ ਹੈਗਾ ਕਿ ਜੇ ਉਹਨੂੰ ਅੱਜ ਛੁੱਟੀ ਵਾਲਾ ਦਿਨ ਹੈ ਤੇ ਪੂਰਾ ਹਫਤਾ ਮਦਰ ਇਨ ਲਾ ਨੇ ਉਹਦਾ ਸਹਿਯੋਗ ਕੀਤਾ, ਤੇ ਅੱਜ ਫਿਰ ਉਹਦੀ ਵਾਰੀ ਹੈ ਕਿ ਉਹ ਇੱਕ ਟਾਈਮ ਉਹਨੂੰ ਖਾਣਾ ਬਣਾ ਕੇ ਉਹਨੂੰ ਅੱਛੇ ਪਿਆਰ ਨਾਲ ਖਿਲਾਏ, ਹੈ ਨਾ। ਗੱਲਾਂ ਛੋਟੀਆਂ ਛੋਟੀਆਂ ਹੀ ਨੇ, ਤੇ ਇਹ ਕਨਫਿਊਜ਼ਨ ਜਿਹੜੇ ਛੋਟੇ ਛੋਟੇ ਮਸਲੇ ਵੱਡੇ ਹੱਲ ਕਰਦੀਆਂ ਨੇ, ਬਿਲਕੁਲ।
ਗੱਲਾਂ ਛੋਟੀਆਂ ਨੇ ਪਰ ਮਸਲੇ ਵੱਡੇ ਹੱਲ
ਹਾਂਜੀ ਹਾਂਜੀ।
ਮੈਮ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ, ਬਹੁਤ ਬਹੁਤ ਸ਼ੁਕਰੀਆ।
ਮੈਨੂੰ ਵੀ ਬਹੁਤ ਬਹੁਤ ਚੰਗਾ ਲੱਗਿਆ। ਰੌਣਕ ਪੰਜਾਬ ਦੀ ਪ੍ਰੋਗਰਾਮ ਜਿਹੜਾ ਹੈ, ਇਸੇ ਕਰਕੇ ਪ੍ਰੋਗਰਾਮ ਉਹ ਉਲੀਕੇ ਜਾਂਦੇ ਨੇ ਕਿ ਸਾਡੇ ਵਿਹੜਿਆਂ 'ਚ ਖੁਸ਼ੀਆਂ ਰਹਿਣ, ਖੇੜੇ ਰਹਿਣ, ਅਸੀਂ ਖੁਸ਼ ਰਹੀਏ, ਪਰਿਵਾਰ ਅੱਗੇ ਵਧਣ ਔਰ ਔਰਤ ਨੂੰ ਅੱਗੇ ਵਧਣ ਦਾ ਮੌਕਾ ਉਹਨੇ ਸਾਬਤ ਕਰ ਦਿੱਤਾ। ਦੇਖੋ, ਮੇਰੇ ਕੋਲ ਨਾ ਬਹੁਤ ਲੰਬੀ ਲਿਸਟ ਹੈ, ਤੁਸੀਂ ਵੀ ਮਤਲਬ ਹੈ ਇਸ ਖੇਤਰ 'ਚ ਹੈਗੇ ਹੋ, ਕਾਮਯਾਬ ਔਰਤਾਂ ਦੀ ਬੜੀ ਵੱਡੀ ਲਿਸਟ ਹੈ। ਜੇ ਕਦੀ ਮੌਕਾ ਮਿਲਿਆ ਕਿ ਉਹਨਾਂ ਨੇ ਕਿੰਨੀਆਂ ਮੁਸ਼ਕਿਲਾਂ ਤੋਂ ਬਾਅਦ ਔਰ ਰਾਜਨੀਤਿਕ ਖੇਤਰ, ਆਰਥਿਕ ਖੇਤਰ, ਸਮਾਜਿਕ ਖੇਤਰ, ਚਾਹੇ ਉਹ ਸਾਇੰਟਿਸਟ ਹੈ, ਚਾਹੇ ਅੱਜ ਬੈਂਕਾਂ 'ਚ ਨੇ, ਚਾਹੇ ਉਹ ਡਰਾਈਵਿੰਗ ਜਿਹੜੀ ਹੈ, ਲੜਕੀਆਂ ਜਿਹੜੀਆਂ ਅੱਜ ਕੱਲ੍ਹ ਵੱਡੇ ਸ਼ਹਿਰਾਂ ਦੇ ਵਿੱਚ ਐਜ਼ ਏ ਮਤਲਬ ਟੈਕਸੀ ਡਰਾਈਵਰ ਬਣੀਆਂ ਹੋਈਆਂ ਉਹ, ਹੈ ਨਾ, ਕਿਉਂਕਿ ਉਹਨਾਂ ਨੇ ਪੈਸੇ ਕਮਾਉਣੇ ਨੇ, ਜੌਬਸ ਨਹੀਂ ਮਿਲ ਰਹੀਆਂ, ਤੇ ਕੌਨਫੀਡੈਂਸ ਦੇਖੋ ਕਿ ਅੱਧੀ ਰਾਤ ਨੂੰ ਇੱਕ ਲੇਡੀ ਜਿਹੜੀ ਹੈ ਟੈਕਸੀ ਡਰਾਈਵਰ ਬਣ ਕੇ ਦੂਸਰਿਆਂ ਨੂੰ ਛੱਡਣ ਜਾ ਰਹੀ ਹੈ ਨਾ। ਮੈਂ ਆਪਣੀ ਅੱਖੀਂ ਦੇਖਿਆ ਔਰ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਲੜਕੀਆਂ ਨੂੰ ਕਾਮਯਾਬ ਦੇਖ ਕੇ, ਤੇ ਮੈਂ ਹਮੇਸ਼ਾ ਉਹਨਾਂ ਨੂੰ ਬਲੈਸ ਕਰਦੀ ਹੁੰਦੀ ਹਾਂ ਕਿ ਤੁਸੀਂ ਹਮੇਸ਼ਾ ਇਸੇ ਤਰ੍ਹਾਂ ਖੁਸ਼ ਰਹੋ, ਕਾਮਯਾਬ ਰਹੋ ਹੈ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਆਏ ਸਾਡੇ ਵਿਹੜੇ, ਔਰ ਤੁਸੀਂ ਵੀ ਤੰਦਰੁਸਤ ਰਹੋ, ਖੁਸ਼ ਰਹੋ। ਔਰ ਅੱਜ ਦੇ ਇਸ ਖਾਸ ਦਿਨ ਦੀਆਂ ਤੁਹਾਨੂੰ ਸਾਰਿਆਂ ਨੂੰ, ਸਾਰੀਆਂ ਮੇਰੀਆਂ ਭੈਣਾਂ ਨੂੰ ਔਰ ਵੀਰਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਉਹਨਾਂ ਦੇ ਸਹਿਯੋਗ ਬਗੈਰ ਘਰ ਨਹੀਂ ਚੱਲਦੇ। ਜਿਹੜਾ ਮਰਦ ਔਰ ਔਰਤ ਹੈ ਨਾ, ਪਹੀਏ ਗੱਡੀ ਦੇ ਦੋ ਪਹੀਏ ਨੇ, ਬਰਾਬਰ ਚੱਲਣੇ ਚਾਹੀਦੇ ਨੇ, ਸਮੂਥ ਚੱਲਣੇ ਚਾਹੀਦੇ ਨੇ, ਤੇ ਘਰ ਵਿੱਚ ਖੁਸ਼ੀ ਜਿਹੜੀ ਹੈ ਨਾ, ਆਨੰਦ ਜਿਹੜਾ ਉਹਦੀ ਬਰਸਾਤ ਕਰਦਾ ਪ੍ਰਭੂ। ਬਸ ਇਸ ਸੋਚ ਕੇ ਚੱਲੋ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਮੈਮ। ਸੋ ਗੱਲਬਾਤ ਤੁਸੀਂ ਵੇਖੀ ਸਾਡੀ ਕਮਲੇਸ਼ ਮੈਡਮ ਹੁਣਾਂ ਦੇ ਨਾਲ, ਜਿਹੜੇ ਕਿ ਆਕਾਸ਼ਵਾਣੀ ਜਲੰਧਰ ਤੋਂ ਰਿਟਾਇਰ ਨੇ। ਸੋ ਅਨਾਉਂਸਰ ਜਾਂ ਬ੍ਰੌਡਕਾਸਟਰ ਆਪਾਂ ਕਹਿ ਲਈਏ ਕਿ ਇਹਨਾਂ ਨੇ ਪੂਰੀ ਜ਼ਿੰਦਗੀ ਜਿਹੜੀ ਹੈ ਸਰੋਤਿਆਂ ਨੂੰ ਆਪਣੀ ਆਵਾਜ਼ ਦੇ ਨਾਲ, ਆਪਣੀ ਗੱਲਬਾਤ ਦੇ ਨਾਲ, ਆਪਣੇ ਵਿਚਾਰਾਂ ਦੇ ਨਾਲ ਆਪਣੇ ਕਾਇਲ ਬਣਾ ਕੇ ਰੱਖਿਆ। ਸੋ ਇਸੇ ਮੋਟੀਵੇਸ਼ਨ ਤੋਂ ਅਸੀਂ ਇਹ ਸਿੱਖਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਕੁਝ ਵੀ ਜੇਕਰ ਕਰਨਾ ਚਾਹੋ, ਕਿਸੇ ਵੀ ਖੇਤਰ ਦੇ ਵਿੱਚ ਤੁਸੀਂ ਕੋਈ ਆਪਣਾ ਨਾਮ ਬਣਾਉਣਾ ਚਾਹੁੰਦੇ ਹੋ, ਆਪਣਾ ਕੋਈ ਮੁਕਾਮ ਹਾਸਲ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਬਣਾ ਸਕਦੇ ਹੋ। ਬਸ ਤੁਹਾਡੇ ਅੰਦਰ ਇੱਕ ਆਤਮ ਵਿਸ਼ਵਾਸ ਹੋਣਾ ਚਾਹੀਦਾ ਹੈ। ਤੇ ਨਾਲ ਹੀ ਨਾਲ ਜਿਹੜੀ ਬਹੁਤ ਖੂਬਸੂਰਤ ਗੱਲ ਇਹਨਾਂ ਨੇ ਕਹੀ ਕਿ ਘਰ ਦੇ ਮਸਲੇ ਛੋਟੀ ਛੋਟੀਆਂ ਗੱਲਾਂ ਦੇ ਨਾਲ, ਛੋਟੇ ਛੋਟੇ ਆਪਣੇ ਆਪਸ ਦੇ ਵਿੱਚ ਜਿਹੜੇ ਰਹਿ ਕੇ ਅਸੀਂ ਸੋਲਵ ਕਰ ਸਕਦੇ ਹਾਂ ਤੇ ਵੱਡੇ ਮਸਲੇ ਹੱਲ ਹੋ ਜਾਂਦੇ ਨੇ। ਸੋ ਤੁਹਾਨੂੰ ਗੱਲਬਾਤ ਕਿੱਦਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।